ਅਸੀਂ ਨਾ ਉੱਥੇ ਕੰਮ ਕਰਦੇ ਸੀਗੇ ਜੀ।
ਤੁਸੀਂ ਨਾਲ ਸੀ?
ਨਹੀਂ ਜੀ, ਅਸੀਂ ਤਾਂ ਵੀ ਬਾਅਦ ਚ ਆਏ ਹਾਂ ਜਦੋਂ ਸਾਨੂੰ ਪਤਾ ਲੱਗਿਆ ਗੱਲ ਦਾ ਵੀ ਮੇਰਾ ਬੇਟਾ ਨਾਲ ਸੀਗਾ ਜੀ।
ਹੂੰ ਹੂੰ
ਮੇਰਾ ਬੇਟਾ ਨਾਲ ਗਿਆ ਸੀ ਉਹਦੇ ਗੰਨੇ ਪੱਟਣ, ਤੇ ਜਦੋਂ ਵੀ ਉਹ ਕਿੰਨਾ ਨੇ ਹਜੇ ਗੰਨੇ ਪੱਟੇ ਵੀ ਨਹੀਂ ਸੀਗੇ ਜੀ, ਗੰਨੇ ਉਵੇਂ ਟੇਢੇ ਹੋਏ ਪਏ ਹੈਗੇ ਉੱਥੇ।
ਹੂੰ ਹੂੰ ਹੂੰ
ਭਲਾ ਤੁਸੀਂ ਹੁਣ ਜਾ ਕੇ ਦੇਖ ਲਓ ਮੌਕਾ।
ਹੂੰ।
ਪਰ ਉਹ ਜੱਟ ਨੇ ਆ ਕੇ ਚੱਲ ਕੋਈ ਨਾ ਜੀ ਜੁਰਮਾਨਾ ਲਾ ਦਿੰਦੇ ਸੀ, ਜੁਰਮਾਨਾ ਵੀ ਭਰਨ ਨੂੰ ਤਿਆਰ ਸੀਗੇ, ਪਰ ਸਾਡੇ ਬੱਚੇ ਨੂੰ ਉਹਨਾਂ ਨੇ ਬਹੁਤ ਬੁਰੀ ਹਾਲਤ ਨਾਲ ਹੀ ਮਾਰਿਆ ਜੀ।
ਹੂੰ ਹੂੰ
ਪਰ ਇੰਨੀ ਇਹ ਨਹੀਂ ਸੀ ਕਰਨਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਅਸੀਂ ਕਹਿੰਦੇ ਸਾਡੇ ਬੱਚੇ ਨੂੰ ਅੱਜ ਉਹਨਾਂ ਨੇ ਇਹ ਕੀਤਾ, ਅਸੀਂ ਵੀ ਇਹੀ ਕਹਿੰਦੇ ਵੀ ਉਸ ਉਹਨਾਂ ਨੂੰ ਵੀ ਫਾਂਸੀ ਮਿਲਣੀ ਚਾਹੀਦੀ ਹੈ ਜੀ।
ਹੂੰ। ਜੀ।
ਸਾਡਾ ਬਸ ਇਹੀ ਹੈ ਜੀ, ਸਾਡਾ ਹੋਰ ਕੋਈ ਫੈਸਲਾ ਨਹੀਂ। ਬਰਾਬਰ ਉਹਨਾਂ ਦੇ ਵੀ ਸੱਥਰ ਵਿਛਣਾ ਚਾਹੀਦਾ।
ਬਿਲਕੁਲ। ਐਡਾ ਕਿੱਡਾ ਕੋਨੇ ਗੁਨਾਹ ਕਰਤਾ ਸੀ ਜਿਹੜਾ ਇੱਕ ਗੰਨੇ ਪਿੱਛੇ ਨੌਜਵਾਨ ਦੀ ਮੌਤ?
ਗੁਨਾਹ ਕੀਤਾ ਹੀ ਨਹੀਂ ਸੀਗਾ ਜੀ। ਉਹ ਤਾਂ ਇੰਨਾ ਸਿਆਣਾ ਬੱਚਾ ਸੀਗਾ ਜੀ, ਕੋਈ ਉਹਨੂੰ ਐ ਨਹੀਂ ਸੀਗਾ ਵੀ ਮੇਰੇ ਨਾਲ ਆਹ ਘਟਨਾ ਵਰਤ ਜੂਗੀ।
ਹੂੰ।
ਕੋਈ ਉਹਦੇ ਰੱਬ ਯਾਦ ਨਹੀਂ ਸੀਗਾ ਜੀ। ਚਲੋ ਮੂੜ ਮੱਤ ਸੀ ਜੀ, ਬੱਚੇ ਉਧਰ ਵਗ ਗਏ, ਵਸਾਵ ਕਰਨ ਗਏ ਜਾਂ ਕੋਈ ਕਿਵੇਂ ਗਏ ਆ, ਪਰ ਉਸ ਜੱਟ ਨੇ ਉਹ ਬਹੁਤ ਬੁਰੀ ਹਾਲਤ ਨਾਲ ਹੀ ਮਾਰਿਆ ਜੀ।
ਜਦੋਂ- ਜਦੋਂ- ਜਦੋਂ ਉਹਨੂੰ ਕੁੱਟਿਆ ਮਾਰਿਆ, ਤੁਸੀਂ ਕਹਿੰਦੇ ਆ ਕੁੱਟਿਆ, ਬੁਰੀ ਤਰ੍ਹਾਂ ਕੁੱਟਿਆ, ਉਹਦੇ ਹਾਲਾਤ ਕਿਹੋ ਜਿਹੇ ਸੀ? ਕਿਸ ਤਰ੍ਹਾਂ ਤੜਫ ਰਿਹਾ ਸੀ, ਕਿਸ ਤਰ੍ਹਾਂ ਕੁਝ ਦੱਸਦਾ ਵੀ ਹੋਣਾ ਵੀ ਮੈਨੂੰ ਐ ਕੁੱਟਿਆ?
ਹਾਂਜੀ, ਉਹ ਕਹਿੰਦਾ ਗੰਨਿਆਂ ਨਾਲ ਕੁੱਟਿਆ ਜੀ ਉਸ ਜੱਟ ਨੇ, ਢਿੱਡ 'ਚ ਵੀ ਲੱਤਾਂ ਮਾਰੀਆਂ ਉਸ ਬੱਚੇ ਦੇ।
ਹੂੰ।
ਉਸ ਬੱਚੇ ਦੀ ਕੋਈ ਹਾਲਤ ਹੀ ਨਹੀਂ ਸੀਗੀ ਜੀ, ਵੇਖਣ ਵਾਲਾ ਵੀ ਨਹੀਂ ਸੀਗਾ।
ਬੜੀ ਬੇਰਹਿਮੀ ਨਹੀਂ ਮਾਰਿਆ ਨੇ।
ਬਹੁਤ ਬੇਰਹਿਮੀ ਨਾਲ ਕੁੱਟਿਆ ਜੀ ਉਹਨੂੰ, ਵੀ ਉਸ ਬੱਚੇ ਨੂੰ ਦੇਖਣ ਨੂੰ ਵੀ ਨਹੀਂ ਸੀ ਜੀ ਕਰਦਾ ਵੀ ਇੰਨੀ ਬੇਰਹਿਮੀ।
ਹੂੰ। ਨਹੀਂ, ਕਈ ਵਾਰ ਨਾ ਜਦੋਂ ਉਹਨੂੰ ਲੈ ਕੇ ਗਏ ਆ, ਉਹ ਗੱਲਬਾਤ ਤਾਂ ਕਰਦਾ ਹੀ ਹੋਊ, ਕੋਈ ਦੱਸਦਾ ਹੋਊਗਾ ਵੀ ਮੈਂ ਗੰਨਾ ਪੱਟਿਆ ਤੇ ਮੈਨੂੰ ਕੁੱਟਿਆ, ਕਿਸ ਤਰ੍ਹਾਂ ਕੁੱਟਿਆ। ਗੱਲਬਾਤ ਕੋਈ ਹੋਈ ਪਰਿਵਾਰ ਦੇ ਨਾਲ ਤੇ ਗੱਲਬਾਤ ਕਰਦੇ ਹੀ ਨਹੀਂ ਸੀ?
ਨਹੀਂ ਜੀ, ਉਦੋਂ ਤਾਂ ਉਹ ਬੋਲਣ ਦੀ ਹਾਲਤ 'ਚ ਹੈ ਹੀ ਨਹੀਂ ਸੀਗਾ, ਬੇਹੋਸ਼ ਹੋ ਗਿਆ ਸੀਗਾ ਜੀ।
ਬਹੁਤ ਜ਼ਿਆਦਾ। ਜੀ।
ਉਹਦੇ ਨਾਲ ਵੀ ਐ ਵੀ ਅਸੀਂ ਵੀ ਗਏ ਵੀ ਸੀ ਬੱਚੇ ਦੇ ਕੋਲ ਵੀ ਜਾਂ ਕੀ ਗੱਲ ਹੋਈ ਆ, ਪਰ ਬੱਚੇ ਤੋਂ ਬੋਲਿਆ ਹੀ ਨਹੀਂ ਸੀ ਜਾਂਦਾ ਜੀ।
ਹੂੰ। ਨਹੀਂ, ਕੋਈ ਉਹਦੇ ਕੋਈ ਚੰਡ ਵਗੈਰਾ, ਜ਼ਖਮ ਵਗੈਰਾ ਹੈਗਾ ਸੀ ਜੇ ਕੋਈ, ਤੇ ਇਕੱਲੇ ਅੰਦਰ ਸੱਟਾਂ ਹੀ ਸੀਗੀਆਂ?
ਅੰਦਰ ਹੀ ਸੱਟਾਂ ਸੀ, ਗੁੱਝੀਆਂ ਮਾਰੀਆਂ ਜੀ, ਚੰਡ ਕੋਈ ਨਹੀਂ ਸੀਗਾ, ਗੰਨਿਆਂ ਨਾਲ ਹੀ ਕੁੱਟਿਆ ਜੀ, ਗੁੱਝੀਆਂ ਸੱਟਾਂ ਹੀ ਮਾਰੀਆਂ ਜੀ, ਪੇਟ 'ਚ ਲੱਤਾਂ ਮਾਰੀ ਗਏ।
ਹੂੰ।
ਉਹਦੇ ਮੋਬਾਈਲ ਵੀ ਸੀਗੇ ਜੀ, ਮੋਬਾਈਲ ਵੀ ਐ ਚਿੱਕਰੋ ਚਿੱਕਰ ਹੋ ਗਈ, ਉਹਨਾਂ ਨੇ ਇੰਨੀ ਬੇਰਹਿਮੀ ਨਾਲ ਕੁੱਟਿਆ ਬੱਚੇ ਨੂੰ।
ਜਿਹੜਾ ਤੁਸੀਂ ਮੁੰਡੇ ਦਾ ਨਾਂ ਲਿਖਾ ਰਹੇ ਹੋ ਵਿੱਚ ਕਿ ਉਹਦੇ ਮੁੰਡੇ ਦੀ ਵੀ ਗ੍ਰਿਫਤਾਰੀ ਹੋਣੀ ਚਾਹੀਦੀ ਆ, ਵਿੱਚ ਕਿਹਾ ਜਾ ਰਿਹਾ ਕਿ ਮੁੰਡੇ ਦਾ ਕਸੂਰ ਨਹੀਂਗਾ, ਉਹਦੇ ਪਿਓ ਦਾ ਕਸੂਰ ਆ, ਪਿਓ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਪਿਓ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਨਹੀਂ ਜੀ, ਕੁੱਟਿਆ ਤਾਂ ਮੁੰਡੇ ਨੇ ਹੀ ਆ ਜੀ।
ਮੁੰਡਾ ਨਾਲ ਸੀ?
ਮੁੰਡੇ ਨੇ ਕੁੱਟਿਆ ਜੀ। ਪਿਓ ਤਾਂ ਪਿਓ ਜਦੋਂ ਮੁੰਡਾ ਕੁੱਟੀ ਜਾਂਦਾ ਸੀਗਾ, ਪਿਓ ਦਾ ਹੱਕ ਬਣਦਾ ਸੀਗਾ ਵੀ ਚੱਲ ਕੋਈ ਨਹੀਂ, ਕਿੱਡੀ ਕੁ ਗੱਲ ਹੈ ਜੇ ਗੰਨਾ ਪੱਟ ਲਿਆ ਤਾਂ।
ਹੂੰ। ਹੂੰ ਹੂੰ
ਪਰ ਪਿਓ ਨੇ ਹਟਾਇਆ ਨਹੀਂ। ਪਿਓ ਵੀ ਸ- ਉਹਨੇ ਕਸੂਰਵਾਰ ਆ ਜੀ।
ਹੂੰ।
ਪਿਓ ਕਿਉਂ ਨਹੀਂ ਕਸੂਰਵਾਰ? ਪਿਓ ਤਾਂ ਵੱਧ ਆ ਜੀ।
ਹੂੰ।
ਉਹਨੇ ਆਪਦੇ ਬੱਚੇ ਨੂੰ ਸਮਝਾਉਣਾ ਸੀ ਵੀ ਕੋਈ ਨਹੀਂ ਪੁੱਤ, ਜੇ ਗੰਨਾ ਪੱਟ ਲਿਆ ਕਿੱਡੀ ਕੁ ਗੱਲ ਆ, ਵੀ ਆਪਾਂ ਜੁਰਮਾਨਾ ਭਰ ਲਾ ਦਿੰਨੇ ਇਹਨਾਂ ਨੂੰ।
ਹੂੰ।
ਪਰ ਪਿਓ ਤਾਂ ਇਦੋਂ ਵੀ ਦੋਸ਼ੀ ਬਣ ਗਿਆ ਜਿਹਨੇ ਸਾਡਾ ਬੱਚਾ ਮਰਵਾਤਾ ਅੱਜ।
ਹੂੰ। ਹੂੰ, ਬਿਲਕੁਲ ਬਿਲਕੁਲ।
ਅਸੀਂ ਦੋਨਾਂ ਨੂੰ ਸਜ਼ਾ ਅਸੀਂ ਕਹਿੰਦੇ ਆ ਵੀ ਫਾਂਸੀ ਦੀ ਹੋਣੀ ਚਾਹੀਦੀ ਹੈ।
ਜੀ, ਜਿਵੇਂ ਹੁਣ ਪੁਲਿਸ ਪ੍ਰਸ਼ਾਸਨ ਆਇਆ, ਸਾਡੀ ਉਹਨਾਂ ਨਾਲ ਵੀ ਗੱਲਬਾਤ ਹੋਈ ਸੀ, ਉਹ ਕਹਿ ਰਹੇ ਆ ਕਿ ਇਹਨਾਂ ਨੇ ਇੱਕ ਬੰਦੇ ਦਾ ਨਾਂ ਲਿਖਾਇਆ ਸੀ ਪਹਿਲਾਂ, ਅਸੀਂ ਉਹ ਫੜ ਲਿਆ ਤੇ ਮੁੰਡਾ ਦਾ ਵਿੱਚ ਹੈ ਹੀ ਨਹੀਂ ਸੀ, ਮੁੰਡੇ ਦਾ ਨਾਂ ਹੀ ਨਹੀਂ ਲਿਖਾਇਆ ਇਹਨਾਂ ਨੇ। ਹੁਣ ਇਹ ਕਹਿ ਰਹੇ ਆ ਕਿ ਮੁੰਡੇ ਦੀ ਵੀ ਗ੍ਰਿਫਤਾਰੀ ਕਰੋ, ਹੁਣ ਅਸੀਂ ਉਹਨੂੰ ਵੀ ਭਾਲ ਰਹੇ ਆ।
ਪਤਾ ਜੀ, ਕੁੱਟਿਆ ਤਾਂ ਮੁੰਡੇ ਨੇ ਹੀ ਆ, ਕਸੂਰ ਤਾਂ ਵੱਧ ਮੁੰਡੇ ਦਾ ਹੀ ਆ।
ਫਿਰ ਮੁੰਡੇ ਦੀ ਨਾ ਗ੍ਰਿਫਤਾਰ ਹੋਊਗੀ ਤਾਂ ਫਿਰ ਸਾਨੂੰ ਕੀ ਇਨਸਾਫ ਮਿਲੂਗਾ?
ਜਿਹੜੇ ਮੁੰਡੇ ਨੇ ਕੁੱਟਿਆ ਉਹਦੀ ਉਮਰ ਕਿੰਨੀ ਕੁ ਸੀ?
ਉਹ ਇੰਨਾ ਵਾਂਗੂ ਹੀ ਸੀਗਾ ਜੀ ਮੁੰਡਾ, ਜਿੰਨਾ ਨੂੰ ਜਿਹੜਾ ਮੁੰਡਾ ਉਹਨੇ ਮਾਰਿਆ ਇੰਨੀ ਉਮਰ ਦਾ ਹੀ ਮੁੰਡਾ ਸੀ ਉਹ।
ਸਤਾਈ ਸਾਲ ਦੀ ਹੈ ਜੀ ਮੁੰਡੇ ਦੀ।
ਹਾਂ, ਇੰਨੀ ਕੁ ਹੈਗੀ ਆ ਜੀ।
ਹੂੰ
ਇਹ ਜੀ ਚਲੋ ਘਰਾਂ ਦੀਆਂ ਕਮਜ਼ੋਰੀਆਂ ਹੁੰਦੀਆਂ ਨੇ, ਨਹੀਂ ਵੀ ਆਉਂਦਾ ਹੁੰਦਾ।
ਹੂੰ ਉਹ
ਉਹ ਜਰਵਾਣਾ ਸੀ ਬੱਚਾ, ਇਹ ਤੋਂ ਨਹੀਂ ਕੋਈ ਉਹ ਹੋਈ ਭੱਜ ਦੌੜ, ਨਹੀਂ ਭੱਜਿਆ ਗਿਆ ਮੂਹਰੇ।
ਬਿਲਕੁਲ। ਹੂੰ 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 ਹੂੰ
ਇੱਕ ਬੱਚਾ ਸਾਡਾ ਭੱਜ ਲਿਆ, ਉਹਨੇ ਜਾਨ ਬਚਾ ਲਈ, ਮਾਰ ਉਹਨੂੰ ਵੀ ਦਿੰਦਾ, ਉਹ ਮਾਰ ਉਹ ਵੀ
ਹੂੰ
ਉਹ ਤਾਂ ਉਹ ਤਾਂ ਜੀ ਇਹ ਵੀ ਕਹਿੰਦੇ ਸੀਗੇ,
ਜਾਂਦਾ ਕਿ ਤੁਹਾਨੂੰ ਪਤਾ ਹੀ ਆ ਵੀ ਗਰੀਬ ਦਾ ਬੱਚਾ ਗਰੀਬ ਹੀ ਹੁੰਦਾ, ਕੀ
ਹੂੰ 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 ਹੂੰ
ਉਹ ਤਾਂ ਜੀ ਇਹ ਕਹਿੰਦੇ ਸੀ ਮੇਰੇ ਬੇਟੇ ਨੂੰ, ਇਹਦੇ ਵੀ ਐ ਉਵੇਂ ਲੀਲ ਪਏ ਹੋਏ ਆ ਗੰਨਿਆਂ ਦੇ, ਇਹਨੂੰ ਵੀ ਕੁੱਟਿਆ ਜਦੋਂ ਇਹਨੇ ਧੱਕਾ ਮਾਰ ਕੇ ਛਡਾ ਕੇ ਭੱਜ ਲਿਆ, ਉਹ ਡਿੱਗ ਪਿਆ, ਉਹ ਤੋਂ ਨਹੀਂ ਭੱਜਿਆ ਗਿਆ।
ਰੁੱਖੀ ਰੋਟੀ ਹੁੰਦੀ ਹੈ ਘਰੇ।
ਉਹ ਕਹਿੰਦੇ ਸੀ ਕੰਘਾਂ ਕਹਾੜੀਆਂ ਲਿਆ ਕੇ ਇਹਨੂੰ ਤਾਂ ਜਮਾ ਵੱਢ ਕੇ ਕਹਿੰਦੇ ਸੀ ਖੇਤ 'ਚ ਹੀ ਖਪਾਵਾਂਗੇ।
ਖੇਤ ਚ ਪਾਵਾਂਗੇ।
ਹਾਂ, ਇਹ ਗੱਲ ਕਹੀ ਆ ਜੀ, ਅਸੀਂ ਦੇਣਦਾਰ ਆ ਇਸ ਗੱਲ ਨੂੰ।
ਹੂੰ ਹੂੰ।
ਉਹ ਕਹਿੰਦੇ ਕੰਘਾਂ ਕਹਾੜੀਆਂ ਲਿਆਓ ਅੰਦਰੋਂ ਚੱਕ ਕੇ ਇਹਨੂੰ ਵੱਢ ਕੇ ਇੱਥੇ ਖੇਤ 'ਚ ਹੀ ਨੱਪਾਂਗੇ।
ਤੁਸੀਂ ਦੱਸ ਰਹੇ ਹੋ ਕਿ ਤੁਹਾਡਾ ਬੇਟਾ ਨਾਲ ਸੀ ਉਹਦੇ, ਤੇ ਇਹ ਕਿੰਨੇ ਜਣੇ ਸੀ?
ਹਾਂਜੀ।
ਤੁਹਾਡਾ ਬੇਟਾ ਹੋ ਗਿਆ ਇੱਕ, ਜਿਹੜੇ ਮੁੰਡੇ ਦੀ ਮੌਤ ਹੋਈ ਇੱਕ ਉਹ ਹੋ ਗਿਆ, ਕੋਈ ਹੋਰ ਵੀ ਨਾਲ ਸੀਗਾ ਤੇ ਦੋ ਜਣੇ ਸੀ?
ਨਹੀਂ ਜੀ, ਇਹ ਦੋਨੇ ਹੀ ਗਏ ਸੀਗੇ, ਉਹ ਤਾਂ ਬਾਕੀ ਤਾਂ ਕੰਮ ਕਰੀ ਜਾਂਦੇ ਸੀ, ਉਹਨਾਂ ਨੂੰ ਪਤਾ ਨਹੀਂ ਸੀਗਾ।
ਹੂੰ
ਇਹ ਬੱਠਲ ਵੀ ਚੱਕਣ ਗਏ ਸੀਗੇ। ਚਲੋ ਇਹਨਾਂ ਦੀ ਮੂੜ ਮੱਤ ਸੀ ਜੀ, ਇਹਨਾਂ ਨੂੰ ਜੇ ਇੰਨਾ ਹੀ ਪਤਾ ਹੁੰਦਾ ਵੀ ਸਾਡੇ ਨਾਲ ਆਹ ਘਟਨਾ ਵਰਤੂਗੀ ਤੇ ਜਾਂਦੀ ਕਿਉਂ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਕੋਈ?
ਇਹ ਸੀਗਾ ਜੀ ਪੰਜ ਕੁ ਵਜੇ ਦਾ ਟਾਈਮ ਸੀਗਾ।
ਪੰਜ ਵਜੇ ਦਾ ਟਾਈਮ ਸੀ। ਸੜਕ ਤੋਂ ਕਿੰਨੀ ਕੁ ਦੂਰੀ ਤੇ ਸੀ?
ਸੜਕ ਤੋਂ ਜੀ ਐ ਕੋਲ ਹੀ ਹੈਗਾ, ਉੱਥੇ ਹੀ ਕੰਮ ਕਰਦੇ ਸੀ, ਉੱਥੇ ਹੀ ਉਹਨਾਂ ਦਾ ਕਮਾਦ।
ਉੱਥੇ ਚਲੋ ਆਮ ਤੌਰ ਤੇ ਆਪਾਂ ਵੇਖੋ ਮਜ਼ਦੂਰ, ਤੁਸੀਂ ਵੀ ਕੰਮ ਕਰਦੇ ਹੋ ਖੇਤਾਂ ਦੇ ਵਿੱਚ, ਆਪਾਂ ਮੂਲੀਆਂ ਵੀ ਪੱਟ ਲੈਂਦੇ ਆ, ਆਮ ਜ਼ਿਮੀਂਦਾਰਾਂ ਦੇ ਖੇਤ ਦੇ ਵਿੱਚ ਜੋ
ਹਾਂਜੀ ਹਾਂਜੀ ਹਾਂਜੀ।
ਸਾਰਾ ਕੁਛ ਹੀ ਕਰਦੇ ਆ ਜੀ, ਨਹੀਂ ਸਰਦਾ ਕਿਹੜਾ ਕੋਠੇ ਤੇ ਵੀ
ਸਬਜ਼ੀ ਲੱਗੀ ਆ ਉਹ ਤੋੜ ਹੀ ਲੈਂਦੇ ਆ।
ਦੇਖੋ ਜੀ, ਹਾਂਜੀ ਹਾਂਜੀ।
ਚਲੋ ਉਹਨਾਂ ਦਾ ਗੰਨੇ ਨੂੰ ਜੀ ਕਰਿਆ ਹੋਊਗਾ, ਗੰਨਾ ਪੱਟ ਲਿਆ। ਜਦੋਂ ਇਹਨਾਂ ਦੀ ਬਹਿਸ ਵੀ ਹੋਈ ਇਹਨਾਂ ਆਪ ਸਮੇਂ ਤੇ ਉੱਥੇ ਕੋਈ ਛੁਡਾਉਣ ਵਾਲਾ ਬੰਦਾ?
ਨਹੀਂ ਜੀ, ਉਹਨਾਂ ਨੇ ਬੱਚਿਆਂ ਨੇ ਇਹ ਗੱਲ ਵੀ ਕਹੀ ਆ, ਕਹਿੰਦੇ ਜੀ ਸੌਰੀ ਸਾਥੋਂ ਗਲਤੀ ਹੋ ਗਈ, ਅਸੀਂ ਤੁਹਾਡਾ ਗੰਨਾ ਪੱਟ ਲਿਆ, ਵੀ ਚਲੋ ਕੋਈ ਨਹੀਂ ਅੱਗੇ ਵਾਸਤੇ ਅਸੀਂ ਤੁਹਾਡੇ ਖੇਤ 'ਚ ਨਹੀਂ ਵੜਦੇ। ਪਰ ਉਹਨਾਂ ਨੇ ਜ਼ਾਲਮਾਂ ਨੇ ਫੇਰ ਵੀ ਇਹਨਾਂ ਨੂੰ ਬੱਚਿਆਂ ਨੂੰ ਇੰਨੀ ਬੇਰਹਿਮੀ ਨਾਲ ਮਾਰਿਆ, ਇਹਨਾਂ ਨੇ ਪੈਰੀ ਹੱਥ ਵੀ ਲਾਏ ਜੀ ਉਹਨਾਂ ਦੇ, ਉਹਨਾਂ ਨੇ ਫੇਰ ਵੀ ਨਹੀਂ ਛੱਡਿਆ ਇਹਨਾਂ ਨੂੰ ਬੱਚਿਆਂ ਨੂੰ।
ਹੂੰ ਹੂੰ
ਪਰ ਹੁਣ ਤੁਸੀਂ ਦੱਸੋ ਜੀ, ਇਹਨਾਂ 'ਚ ਵੀ ਹੁਣ ਜਦੋਂ ਇਹਨਾਂ ਨੇ ਪੈਰੀ ਹੱਥ ਵੀ ਲਾਤੇ, ਇਹਦੇ ਉੱਤੇ ਹੋਰ ਕੀ ਹੋਊਗਾ?
ਹੂੰ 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 ਨਹੀਂ, ਤੁਸੀਂ ਦੱਸ ਲਓ ਵੀ ਸੜਕ ਦੇ ਉੱਤੇ ਸੀ, ਲੋਕ ਬੜੇ ਲੰਘਦੇ ਟੱਪਦੇ ਆ, ਜਦੋਂ ਇਹ ਲੜਦੇ ਹੋਣਗੇ ਆਪਸ ਵਿੱਚ ਜੱਪੋ ਜੱਪੀ ਹੁੰਦੇ ਹੋਣਗੇ, ਰੌਲਾ ਵੀ ਪਾਇਆ, ਕੋਈ ਛੁਡਾਉਣ ਵਾਲਾ ਨੇੜੇ ਨਹੀਂ ਆਇਆ?
ਫਿਰ ਗਲਤੀ ਉਹਨਾਂ ਦੀ ਆ ਨਾ ਜੀ। ਹਾਂਜੀ, ਆਏ ਸੀਗੇ ਜੀ, ਉਹਨਾਂ ਨੇ ਪੈਰੀ ਹੱਥ ਲਾ ਕੇ ਫੇਰ ਬੱਚਿਆਂ ਨੂੰ ਛੁਡਾਇਆ।
ਹੂੰ
ਫਿਰ ਉਹ ਮੁੰਡੇ ਦੀ ਮਾਂ ਵੀ ਉੱਤੇ ਡਿੱਗੀ ਮੁੰਡੇ ਦੇ, ਫੇਰ ਬੱਚੇ ਦਾ ਖਹਿੜਾ ਛੱਡਿਆ।
ਜੀ। ਨਹੀਂ, ਮਾਂ ਮਾਂ ਵੀ ਨਾਲ ਮਜ਼ਦੂਰੀ ਕਰਨ ਗਈ ਸੀ ਇੱਥੇ?
ਨਹੀਂ ਜੀ, ਉਹ ਜਿਹੜੇ ਜਿਹੜੇ ਮੁੰਡੇ ਨੇ ਕੁੱਟਿਆ ਸੀ ਉਹ ਮੁੰਡੇ ਦੀ ਮਾਂ ਆ ਕੇ ਉੱਤੇ ਡਿੱਗੀ, ਫੇਰ ਖਹਿੜਾ ਛੱਡਿਆ।
ਹੂੰ ਅੱਛਾ ਅੱਛਾ, ਤੁਸੀਂ ਇਹ ਦੱਸ ਰਹੇ ਹੋ ਕਿ ਉਸ ਜਿਹੜਾ ਮੁੰਡਾ ਜਿਹਦੇ ਮਾਰਿਆ ਮੁੰਡਾ, ਜੇ ਤੁਸੀਂ ਦੱਸ ਰਹੇ ਹੋ ਜ਼ਿਮੀਂਦਾਰ, ਉਹਦੇ ਘਰ ਵਾਲੀ ਉੱਥੇ ਪਹੁੰਚ ਗਈ ਸੀ, ਘਰ ਨੇੜੇ ਆ।
ਹਾਂਜੀ ਹਾਂਜੀ। ਉਹ ਕੋਲੇ ਹੀ ਘਰ ਆ ਜੀ, ਕੋਲੇ ਨਾਲ ਹੀ ਕੋਠੀ ਆ ਜੀ, ਨਾਲ ਹੀ ਕਮਾਦ ਆ, ਨਾਲ ਵਿੱਚ ਹੀ ਆ ਜੀ, ਐ ਨਾਲ ਜਮਾਂ ਹੀ ਕਮਾਦ ਆ, ਕੋਲੇ ਹੀ ਕੋਠੀ ਆ ਜੀ।
ਹੂੰ ਜੀ ਜੀ। ਉਹ ਉੱਤੇ ਡਿੱਗ ਪਈ, ਉਹਨੇ ਆਖਿਆ ਵੀ ਤੁਸੀਂ ਨਾ ਕੁੱਟੋ।
ਹਾਂਜੀ, ਉਹਨਾਂ ਉਹਨੇ ਕਹਿਤਾ ਵੀ ਹੁਣ ਤਾਂ ਇਹਨੂੰ ਮਾਰਤਾ, ਹੁਣ ਤਾਂ ਖਹਿੜਾ ਛੱਡ ਦੋ, ਵੀ ਹੁਣ ਤਾਂ ਇਹ ਮਾਰੀ ਗਿਆ, ਵੀ ਹੁਣ ਕਿਹਨੂੰ ਮਰੇ ਨੂੰ ਮਾਰੀ ਜਾਂਦੇ ਆ ਤੁਸੀਂ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਫੇਰ ਵੀ ਨਹੀਂ ਹਟੇ ਜੀ ਕੁੱਟਣੋਂ।
ਜੀ। ਜਦੋਂ ਫਿਰ ਉਹ ਕੁੱਟਿਆ ਤੇ ਉਦੋਂ ਬਾਅਦ ਫਿਰ ਉਹਨੂੰ ਐਂਬੂਲੈਂਸ 'ਚ ਪਾ ਕੇ ਲੈ ਕੇ ਜਾਂਦੇ ਆ ਜਾਂ ਕਾਹਦੇ 'ਚ ਲੈ ਕੇ ਜਾਂਦੇ ਆ?
ਉੱਥੇ ਜੀ ਵੀਰਾ ਜਿਹੜਾ ਠੇਕੇਦਾਰ ਆ, ਉਹ ਆਪਦੀ ਗੱਡੀ 'ਚ ਹੀ ਲੈ ਕੇ ਆਇਆ।
ਹੂੰ
ਉਹਨਾਂ ਨੇ ਜਾ ਕੇ ਹਸਪਤਾਲ 'ਚ ਦਾਖਲ ਕਰਿਆ, ਸਭ ਕੁਛ ਉਹ ਕੀਤਾ।
ਹੂੰ
ਫਿਰ ਉਹ ਡਾਕਟਰਾਂ ਨੇ ਕਹਿਤਾ ਵੀ ਕਹਿੰਦੇ ਬੁਰੀ ਹਾਲਤ ਹੈ ਇਹਦੀ, ਵੀ ਹਜੇ ਅਸੀਂ ਕੁਛ ਕਹਿ ਨਹੀਂ ਸਕਦੇ।
ਹੂੰ
ਇੰਨੀ ਗੱਲ ਹੈ ਜੀ।
ਉਹ ਤਾਂ ਕੰਮ ਕਰ ਰਹੇ ਸੀ ਨਾ, ਜ਼ਿੰਮੇਵਾਰੀ ਸੀ ਉਹਨਾਂ ਦੀ ਉੱਥੇ, ਜਦੋਂ ਤੇ ਕੰਮ ਤੋਂ ਗਏ ਸੀਗੇ।
ਜੀ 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 ਜੀ। ਹੁਣ ਆਮ ਤੌਰ ਤੇ ਕਹਿੰਦੇ ਹੁੰਦੇ ਆ ਕਿ ਮਾਂ ਪਿਓ ਦੀ ਸਹਾਰਾ ਬਣਨਾ ਹੁੰਦਾ ਬੁਢਾਪੇ ਦੇ ਵਿੱਚ ਬੱਚਿਆਂ ਨੇ।
ਹਾਂਜੀ ਹਾਂਜੀ ਹਾਂਜੀ।
ਹੁਣ ਬੁੱਢੇ ਮਾਪਿਆਂ ਦਾ ਸਹਾਰਾ ਕੌਣ ਬਣੂ?
ਉਹ ਸਹਾਰਾ ਰਿਹਾ ਕੌਣ ਆ ਜੀ, ਉਹਨਾਂ ਦਾ ਕੋਈ ਜੀ ਨਹੀਂ ਰਿਹਾ,
ਕੋਈ ਸਹਾਰਾ ਨਹੀਂ ਉਹਨਾਂ ਦਾ, ਕੌਣ ਸਹਾਰਾ।
ਹੂੰ ਹੂੰ ਹੂੰ
ਇਕੱਲੇ ਮਾਪੇ ਆਗੇ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਪਹਿਲੀ ਗੱਲ ਤਾਂ ਜਿਹੜਾ ਬੇਟੇ ਨੇ ਗੰਨਾ ਪੱਟ ਲਿਆ, ਇਹ ਗੁਰਦੁਆਰਿਆਂ 'ਚ ਲੰਗਰ ਕਿਉਂ ਲਾਉਂਦੇ ਨੇ, ਕਿਉਂ ਲਾਉਂਦੇ?
ਹੂੰ
ਉਹ ਗਲਾਸ ਭਰ ਭਰ ਕਿਉਂ ਪਿਆਉਂਦੇ ਨੇ?
ਹੂੰ
ਫਿਰ ਉਹ ਵੀ ਤਾਂ ਨਾ ਪਿਆਉਣ, ਫਿਰ ਪੁੰਨ ਕਿਉਂ ਲੈਂਦੇ ਨੇ?
ਹੂੰ
ਜੇ ਬੱਚੇ ਨੇ ਗੰਨਾ ਪੱਟ ਲਿਆ, ਕਿੱਡੀ ਕੁ ਖਾਸ ਗੱਲ ਸੀਗੀ।
ਹੂੰ ਹੂੰ ਹੂੰ
ਸਾਡੇ ਕੋਲੇ ਪੂਲੀ ਗੰਨਿਆਂ ਦੀ ਲਿਆਉਂਦਾ, ਅਸੀਂ ਉਹਦਾ ਹਰਜਾਨਾ ਭਰਦੇ, ਸਾਰਾ ਪਿੰਡ ਭਰਦੇ ਭਲਾ ਦੀ, ਜਿਵੇਂ ਮਰਜ਼ੀ ਕਰਦੇ।
ਹੂੰ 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 ਹੂੰ
ਗਰੀਬ ਪਰਿਵਾਰ ਸੀਗਾ, ਅਸੀਂ ਇਹਦੀ ਹੈਲਪ ਕਰਦੇ।
ਹੂੰ ਜੀ ਜੀ। ਹੁਣ ਤਾਂ ਇੱਥੇ ਇਹ ਕਹਿੰਦੇ ਵੀ ਇਹ ਗੰਨੇ ਦੀ ਕੀਮਤ ਹੈ, ਵੀ ਬੰਦੇ ਦੀ ਕੋਈ ਕੀਮਤ ਨਹੀਂ ਹੈ ਨਾ? ਇਹੀ ਇਹੀ ਸਹੀ।
ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ।
ਹੂੰ ਹੂੰ
ਬੰਦੇ ਦੀ ਕੋਈ ਕੀਮਤ ਨਹੀਂ ਜੀ, ਗੰਨੇ ਦੀ ਕੀਮਤ ਹੈ ਜੀ।
ਹੂੰ
ਬਸ ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਬੰਦਾ ਉਹੀ ਗ੍ਰਿਫਤਾਰ ਹੋਣਾ ਚਾਹੀਦਾ ਜਿਹਨੇ ਉਹਨਾਂ ਨਾਲ ਕੁੱਟਮਾਰ ਕਰੀ ਹੈ, ਤੇ ਉਹਦੇ ਪਿਓ ਨਾਲ ਸਾਨੂੰ ਕੋਈ ਲੈਣ ਦੇਣ ਨਹੀਂ ਹੈਗਾ ਜੀ।
ਹੂੰ ਹੂੰ
ਬਸ ਉਹ ਬੰਦਾ ਹੋਣਾ ਚਾਹੀਦਾ ਜੀ।
ਜਿਵੇਂ ਭੈਣ ਦੱਸ ਰਹੀ ਹੈ ਕਿ ਔਰਤਾਂ ਦਾ ਦਿਲ ਕਮਜ਼ੋਰ ਹੁੰਦਾ ਵਿੱਚ ਵੀ ਹਿਆ ਦਿਆ ਵੀ ਆਈ ਉਹਦੇ ਵਿੱਚ, ਉਹ ਕੁੱਤੇ ਵੀ ਡਿੱਗੀ ਹੈ ਮੁੰਡੇ ਦੀ ਮਾਂ, ਉਹ ਕਹਿੰਦੀ ਵੀ ਨਾ ਕੁੱਟੋ ਸ਼ਾਇਦ।
ਹਾਂਜੀ। ਹਾਂਜੀ।
ਹੂੰ
ਹਾਂਜੀ, ਇਹੀ ਸੀਗਾ ਜੀ।
ਹੂੰ
ਉਹਨਾਂ ਦੀ ਮੰਮੀ ਕਹਿੰਦੇ ਉੱਤੇ ਡਿੱਗੀ ਆ ਕੇ, ਫਿਰ ਉੱਤੇ ਉਹਨਾਂ ਦੇ ਕੱਪੜਾ ਹੀ ਪਤਾ ਸੀ, ਕਹਿੰਦੇ ਬਸ ਇਹ ਖਤਮ ਹੋ ਗਿਆ।
ਹੂੰ
ਉਹਦੀ ਮਾਂ ਨੇ ਰੌਲਾ ਪਾਇਆ ਵੀ ਬਸ ਕਰੋ ਹੁਣ, ਨਾ ਕੁੱਟੋ, ਤਾਂ ਖਤਮ ਹੋ ਗਿਆ।
ਹੂੰ
ਫਿਰ ਵੀ ਕਹਿੰਦੇ ਪ- ਮਾਰੀ ਗਏ ਉਹ ਪਏ ਨੂੰ।
ਮਾਰੀ ਗਏ।
ਹਾਂਜੀ, ਬਹੁਤ ਬੁਰੀ ਹਾਲਤ ਨਾਲ ਕੁੱਟਿਆ ਜੀ ਉਹਨਾਂ ਨੂੰ।
ਜੀ। ਜਦੋਂ ਭੈਣੇ ਤੁ- ਜ- ਜਦੋਂ ਕੁੱਟਮਾਰ ਹੋਈ, ਤੁਸੀਂ ਦੱਸ ਰਹੇ ਸੀ, ਉਹ ਬੰਦੇ ਉੱਥੋਂ ਚਲੇ ਗਏ, ਭੱਜ ਗਏ ਜਾਂ ਘਰ ਵਾਲੀ ਨੇ ਭਜਾ ਤੇ ਵੀ ਤੁਸੀਂ ਚਲੋ ਜਾਓ ਹੁਣ ਤਾਂ ਇਹ- ਹੂੰ
ਉਦੋਂ ਤਾਂ ਜੀ ਉਹ ਭੱਜ ਗਏ ਸੀਗੇ ਜਦੋਂ ਮੁੰਡੇ ਨੂੰ ਗੱਡੀ 'ਚ ਪਾ ਲਿਆ। ਉਹਨਾਂ ਨੇ ਇਹ ਵੀ ਨਹੀਂ ਦੇਖਿਆ ਵੀ ਬੱਚੇ ਦੀ ਅਸੀਂ ਇੰਨੀ ਬੁਰੀ ਹਾਲਤ ਕਰਤੀ ਜਾਂ ਅਸੀਂ ਮਗਰ ਹੀ ਪਹੁੰਚ ਗਏ।
ਹੂੰ
ਚਲੋ ਜੀ ਮਗਰ ਵੀ ਪਹੁੰਚ ਜਾਂਦੇ, ਸਾਨੂੰ ਫੇਰ ਵੀ ਐ ਹੋ ਜਾਂਦਾ ਵੀ ਸਾਡੇ ਮਗਰ ਆ ਗਏ, ਸਾਡੇ ਬੱਚੇ ਨੂੰ ਕੁੱਟਿਆ ਉਹਨਾਂ ਨੇ, ਪਰ ਉਹ ਫੇਰ ਵੀ ਨਹੀਂ ਮਗਰ ਪਹੁੰਚੇ ਜੀ।
ਹੂੰ
ਵੀ ਉਹਨਾਂ ਦਾ ਹੱਕ ਬਣਦਾ ਸੀਗਾ ਜੀ, ਜਦੋਂ ਬੱਚੇ ਨੂੰ ਗੱਡੀ 'ਚ ਪਾਈ ਜਾਂਦੇ ਸੀਗੇ, ਉਹ ਹਾਲਤ ਤਾਂ ਦੇਖੀ ਜਾਂਦੇ ਸੀ ਵੀ ਬੱਚਾ ਖਤਮ ਆ, ਫਿਰ ਉਹਨਾਂ ਦਾ ਹੱਕ ਬਣਦਾ ਸੀਗਾ ਜੀ ਮਗਰ ਆਉਣ ਦਾ।
ਹੂੰ ਹੂੰ ਬਿਲਕੁਲ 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 ਜੀ। ਅਹ ਜਿਹੜਾ ਨੌਜਵਾਨ ਦੀ ਮੌਤ ਹੋਈ ਹੈ, ਇਹਦੀ ਉਮਰ ਕਿੰਨੀ ਕੁ ਸੀ?
ਇਹ ਸਤਾਈ ਕੁ ਸਾਲ ਦਾ ਮੁੰਡਾ ਸੀਗਾ ਜੀ, ਤੇ ਬਜ਼ੁਰਗ ਮਾਂ ਪਿਓ ਆ ਇਹਦੇ।
ਸਤਾਈ ਸਾਲ ਜੀ।
ਪਿਓ ਇਹਦਾ ਪਝੱਤਰ ਕੁ ਸਾਲ ਦਾ, ਉਦੋਂ ਨਾ ਬੈਠਿਆ ਜਾਂਦਾ ਨਾ ਉੱਠਿਆ ਜਾਂਦਾ, ਮੰਜੇ ਤੇ ਹੀ ਆ ਬੈਠਾ ਹੀ ਆ ਤੁਹਾਡੇ ਸਾਹਮਣੇ।
ਹੂੰ ਜੀ
ਆ ਤੁਹਾਡੇ ਸਾਹਮਣੇ ਆ ਜੀ, ਤੁਹਾਡੇ ਸਾਹਮਣੇ।
ਜੀ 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 ਜੀ। ਤੁ- ਤੁਹਾ- ਤੁਹਾਡਾ ਬੇਟਾ ਸੀ ਬਾਪੂ ਜੀ?
ਹਾਂ, ਗੱਲਬਾਤ ਕੀ, ਉਹ ਪਿਸ਼ਾਬ ਕਰਨ ਉੱਠ ਖੜਾ ਤੇ ਉਹ ਕਿਤੇ ਮੁੰਡੇ ਨੇ ਪੱਟ ਲਿਆ ਗੰਨਾ, ਉਹਨੇ ਕੁੱਟ ਕੁੱਟ ਹੀ ਪੰਜ ਉਹਨੇ ਮਾਰਤੇ ਗੰਨਾ ਨਾਲ।
ਕੀ ਗੱਲਬਾਤ ਹੋਈ ਹੈ? ਹੂੰ ਜੀ ਜੀ। ਗੰਨੇ ਨਾਲ।
ਹਾਂ
ਇੱਕ ਪਾਸੇ ਆਪਾਂ ਕਹਿੰਦੇ ਆ ਜਿਹੜਾ ਮਜ਼ਦੂਰ ਕਿਸਾਨ ਦਾ ਜੇ ਰਿਸ਼ਤਾ ਇੱਕ ਨੌ ਮਾਸ ਦਾ ਰਿਸ਼ਤਾ ਹੈ, ਤੇ ਇੱਕ ਪਾਸੇ ਉਹਨੇ ਜੇ ਗੰਨਾ ਪੱਟ ਲਿਆ, ਕਿੱਡੀ ਗੱਲ ਸੀ ਤੇ।
ਹਾਂ, ਉਹ ਉਹੀ ਤਾਂ ਕਹਾਣੀ ਆ।
ਹੂੰ ਜੀ ਹੂੰ ਜੀ।
ਹਾਂ, ਉਹੀ ਕਹਾਣੀ ਆ ਜੀ।
ਉਹ ਜੁਰਮਾਨਾ ਕਰ ਦਿੰਦੇ, ਠੇਕੇਦਾਰ ਸੀਗਾ, ਉਹ ਤੋਂ ਜੁਰਮਾਨਾ ਭਰਾ ਦਿੰਦੇ।
ਹੂੰ ਜੀ। ਇਹ ਮੁੰਡਾ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਸੀ ਫੈਕਟਰੀ ਦੇ ਵਿੱਚ?
ਇਹ ਫੈਕਟਰੀ 'ਚ ਪਹਿਲਾਂ ਤਾਂ ਲੱਗਿਆ ਸੀ ਇਹ ਦਫ਼ਤਰ 'ਚ।
ਹੂੰ
ਇਹਨੂੰ ਥੋੜ੍ਹੀ ਜਿਹੀ ਪ੍ਰੋਬਲਮ ਪੈਂਦੀ ਸੀ, ਇਹ ਦਵਾਈ ਦਵੂਈ ਲੈਣ ਲੱਗ ਗਿਆ, ਉੱਥੋਂ ਗਿਆ ਹਟ ਇਹ।
ਹੂੰ ਜੀ ਜੀ
ਹੁਣ ਇਹ ਦੋ ਮਹੀਨੇ ਡੂਢ ਮਹੀਨੇ ਦਾ ਜਾਂਦਾ ਸੀ ਇੱਥੇ ਠੇਕੇਦਾਰ ਨਾਲ,
ਜੀ ਹੂੰ
ਜੋਗਿੰਦਰ ਨਾਲ।
ਜੀ ਹੂੰ
ਹਾਂ, ਉਹ ਲੇਬਰ ਦਾ ਕੰਮ ਕਰਦੇ ਸੀ ਉੱਥੇ ਬਾਠਾਂ ਦੀ ਸੜਕ ਤੇ, ਉੱਥੇ ਕਾਂਡ ਹੋਇਆ ਹੈ ਜੀ।
ਹੂੰ ਜੀ। ਜਿਹੜੇ ਇਹ ਕਿੰਨੇ ਸੀ ਜਿਹੜੇ ਤੁਹਾਡਾ ਬੇਟਾ ਸੀ ਨਾਲ ਇਹਦੇ ਹੋਰ ਕਿੰਨੇ ਜਣੇ ਸੀ ਜੀ?
ਇੱਕ ਇੱਕ ਸੀਗਾ ਜੀ, ਉਹ ਭੱਜ ਗਿਆ।
ਹੂੰ ਹੂੰ
ਇਹ ਹੈਗਾ ਡਿੱਗ ਡੁੱਗ ਪੈਰ ਕੇ ਇਹ ਇਹ ਭੱਜਿਆ ਨਹੀਂ ਵੀ ਆਪਾਂ ਨੂੰ ਕਿਹੜਾ ਆਂਦਾ ਕੁਛ, ਨਾ ਗੰਨਾ ਪੱਟਿਆ ਨਾ ਗਾਲ ਦਿੱਤੀ ਆਪਾਂ।
ਹੂੰ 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 ਗੰਨੇ ਇੱਕ ਪੱਟਿਆ ਜਾਂ ਵਾਹਵਾ ਪੱਟੇ ਸੀ?
ਆਹ ਕਹਾਣੀ ਆ। ਇੱਕੋ ਇੱਕੋ ਹੀ ਗੰਨਾ ਇੱਕ।
ਇੱਕੋ ਗੰਨਾ ਪੱਟਿਆ ਸੀ। ਕਿੰਨੀ ਕੁ ਕੁੱਟਮਾਰ ਹੋਈ ਹੈ ਕੋਈ?
ਕੁੱਟਮਾਰ ਫਿਰ ਤਾਂ ਮਾਰੀ ਗਿਆ ਤੇ ਦੂ- ਆਹ ਰਾਤ ਨੂੰ ਹੀ।
ਹੂੰ
ਹੋਰ
ਇਹ ਨਾ ਜੀ ਜਿਹੜਾ ਇਹਦਾ ਬੇਟਾ ਸੀਗਾ, ਉਹਦੀ ਕੁੱਟਮਾਰ ਇੰਨੀ ਜ਼ਿਆਦਾ ਹੋ ਗਈ ਵੀ ਉਸ ਤੋਂ ਬਾਅਦ ਉਹਨੇ ਨੇੜੇ ਕਿਤੇ ਪਿਸ਼ਾਬ ਕੀਤਾ, ਪੇਟ 'ਚ ਦਰਦ ਹੋਇਆ, ਉੱਥੇ ਬੇਹੋਸ਼ ਹੋ ਕੇ ਡਿੱਗ ਪਿਆ ਉਹ।
ਜੀ, ਹੂੰ ਹਾਂ
ਉਦੋਂ ਬਾਅਦ ਉਹਨੂੰ ਸਿਵਲ ਹਸਪਤਾਲ ਰਾਮਪੁਰੇ ਲੈ ਗਏ, ਉਹਨਾਂ ਨੇ ਏਮਜ ਵਿੱਚ ਰੈਫਰ ਕਰਤਾ।
ਹੂੰ
ਤਾਂ ਏਮਜ ਦੇ ਵਿੱਚ ਪਰਸੋਂ ਜਿਹੜੀ ਕੱਲ ਰਾਤ ਲੰਘੀ ਆ, ਉਸ ਰਾਤ ਨੂੰ ਉਹ ਬੰਦੇ ਦਾ ਮੁੰਡੇ ਦਾ ਡੇਢ ਡੇਢ ਕੁ ਵਜੇ ਇੱਕ ਵਜੇ ਦੇ ਲਗਭਗ ਮੌਤ ਹੋ ਗਈ।
ਹੂੰ ਹੂੰ
ਡਾਕਟਰਾਂ ਨੇ ਉਹਦੇ ਪੇਟ ਦਾ ਆਪਰੇਸ਼ਨ ਵੀ ਕਰਤਾ, ਉਹਦੀਆਂ ਅੰਤੜੀਆਂ ਉਂਤੜੀਆਂ ਫਟੀਆਂ ਜਾਂ ਕੀ ਹੋਇਆ ਉਹ ਤਾਂ ਡਾਕਟਰਾਂ ਨੂੰ ਪਤਾ ਜਾਂ ਰੱਬ ਨੂੰ ਪਤਾ।
ਹੂੰ ਹੂੰ
ਪਰ ਜਿਹੜਾ ਇਹ ਕਤਲ ਹੋਇਆ ਸਿਰਫ ਇੱਕ ਗੰਨੇ ਪਿੱਛੇ, ਇਹ ਜਿਹੜਾ ਇਹ ਬੰਦਾ ਗਾ ਇਹਨੇ ਇੱਕ ਗੰਨੇ ਪਿੱਛੇ ਤਿੰਨ ਕਤਲ ਕਰਤੇ, ਇਹ ਵੀ ਮਤਲਬ ਮਰੇ ਵੇ ਆ ਜੀ।
ਹੂੰ ਹੂੰ
ਠੀਕ ਆ, ਇੱਕ ਗੰਨੇ ਨੇ ਇਹਨਾਂ ਦੇ ਘਰ ਦਾ ਚਿਰਾਗ ਬੁਝਾਤਾ, ਕੱਲਾ ਕੱਲਾ ਪੁੱਤ ਸੀ, ਠੀਕ ਆ, ਨੌਜਵਾਨ ਸੀ ਸਤਾਈ ਸਾਲ ਦਾ, ਤੇ ਉਹਨੇ ਤਿੰਨ ਕਤਲ ਕਰਤੇ।
ਹੂੰ ਹੂੰ
ਹੁਣ ਇਹਨਾਂ ਦਾ ਕੋਈ ਸਹਾਰਾ ਨਹੀਂ, ਗਰੀਬ ਬੰਦਾ।
ਹੂੰ
ਕੱਲ ਦੇ ਅਸੀਂ ਤੁਰੇ ਫਿਰਦੇ ਆਂ, ਠੀਕ ਆ, ਕੋਈ ਵੀ ਰਾਹ ਨਹੀਂ ਲੱਭ ਰਿਹਾ, ਨਾ ਕੋਈ ਗਰੀਬ ਦੀ ਬਾਂਹ ਫੜਦਾ ਗਾ, ਗਰੀਬ ਦੇ ਪੱਖ ਦਾ ਕੋਈ ਨਹੀਂ।
ਹੂੰ ਹੂੰ ਹੂੰ
ਅਸੀਂ ਤਾਂ ਜਿੰਨੀਆਂ ਜਥੇਬੰਦੀਆਂ ਨੇ ਮਜ਼ਦੂਰਾਂ ਦੀਆਂ ਜਾਂ ਕੋਈ ਮਜ਼ਦੂਰਾਂ ਦੇ ਹਮਾਇਤੀ ਆ, ਉਹਨਾਂ ਨੂੰ ਤੁਹਾਡੇ ਜਰੀਏ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਲਹਿਰੇ ਸੋਂ ਦੇ ਵਿੱਚ ਇੱਕ ਗੰਨੇ ਪਿੱਛੇ ਗਰੀਬ ਘਰ ਦੇ ਧੀ ਪੁੱਤ ਨੂੰ ਮਾਰਤਾ।
ਹਾਂ ਹੂੰ ਹੂੰ ਹੂੰ
ਜੇ ਤੁਸੀਂ ਗਰੀਬਾਂ ਦੇ ਹਿਤੈਸ਼ੀ ਕਹਾਉਂਦੇ ਆ ਤਾਂ ਲਹਿਰੇ ਸੋਂ ਦੇ ਵਿੱਚ ਆ ਕੇ ਇਸ ਪਰਿਵਾਰ ਦੀ ਬਾਂਹ ਫੜੋ, ਤਾਂ ਕਿ ਇਹਨਾਂ ਨੂੰ ਇਨਸਾਫ ਮਿਲੇ, ਇਹਨਾਂ ਦੇ ਕੋਈ ਗੁਜ਼ਾਰੇ ਜੋਗਾ ਕੋਈ ਕਿਸੇ ਪਾਸੋਂ ਸਹਾਇਤਾ ਮਿਲੇ।
ਹੂੰ ਹੂੰ ਹੂੰ
ਬਸ ਇਹੀ ਕੁਝ ਕਹਿਣਾ ਚਾਹੁੰਦੇ ਆ ਜੀ।
ਹੂੰ
ਕੋਈ ਕੰਮ ਕਰਨ ਵਾਲਾ ਨਹੀਂ। ਜਿਹੜੀ ਇਹਦੀ ਮਾਂ ਗੀ ਉਹ ਥੋੜੀ ਜੀ ਸਿੱਧ ਪੱਧਰੀ ਆ, ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ ਉਹੀ ਇਹਦਾ ਹੀ ਇਹ ਬੁੜੇ ਦੀ ਦਵਾਈ ਬੂਟੀ ਦਵਾਉਂਦੀ ਹੈ।
ਹੂੰ ਜੀ, ਹੂੰ
ਹੁਣ ਕੋਈ ਵੀ ਨਹੀਂ ਜੀ, ਘਰ ਦਾ ਚਿਰਾਗ ਬੁਝ ਗਿਆ ਤੇ
ਜੀ। ਜਿਹੜਾ ਮੁੰਡੇ ਦੀ ਮੌਤ ਹੋਈ ਹੈ, ਦੱਸਿਆ ਜਾ ਰਿਹਾ ਕਿ ਉਹ ਬਿਮਾਰ ਰਹਿੰਦਾ ਸੀ ਥੋੜਾ।
ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ,
ਨਹੀਂ ਬਿਮਾਰ ਨੇ ਜੀ।
ਹੂੰ
ਜੇ ਬਿਮਾਰ ਸੀ ਤਾਂ ਫਿਰ ਲੇਬਰ ਵਿੱਚ ਕੰਮ ਕਿਵੇਂ ਕਰਦਾ ਸੀ ਉਹ?
ਹੂੰ
ਲੇਬਰ ਦਾ ਕੰਮ ਕਿਵੇਂ ਕਰਦਾ ਸੀ ਜੇ ਉਹ ਬਿਮਾਰ ਸੀ?
ਹੂੰ
ਜਿਹੜੀ ਇਹ ਬਾਬੇ ਨੇ ਤੁਹਾਨੂੰ ਗੱਲ ਕਹੀ ਹੈਗੀ ਵੀ ਉਹਨੂੰ ਪ੍ਰੋਬਲਮ, ਅਸਲ ਵਿੱਚ ਉਹਦੀ ਡਿਊਟੀ ਰਾਤ ਦੀ ਸੀ, ਉਹ ਰਾਤ ਦੀ ਪ੍ਰੋਬਲਮ ਸੀ, ਉਹ ਇਹਨੂੰ ਛੱਡ ਕੇ ਨਹੀਂ ਸੀ ਜਾਂਦਾ ਆਪਦੇ ਮਾਂ ਪਿਓ ਨੂੰ ਰਾਤ ਨੂੰ।
ਹੂੰ ਹੂੰ ਹੂੰ
ਇਹਨਾਂ ਨੇ ਉਹ ਗੱਲ ਕਹੀ ਹੈਗੀ, ਆਹ ਪ੍ਰੋਬਲਮ ਆਗੀ।
ਉੱਥੋਂ ਹਟ ਗਿਆ।
ਕੋਈ ਉਹਨੂੰ ਉੱਥੋਂ ਉਹ ਹਟ ਗਿਆ ਸੀ, ਦਿਨ ਦੀ ਡਿਊਟੀ ਕਰਨ ਲੱਗ ਗਿਆ ਸੀ।
ਹੂੰ
ਬਿਲਕੁਲ ਨੌਜਵਾਨ ਮੁੰਡਾ ਸੀ। ਬਾਕੀ ਸਿਰੇ ਅੱਜ ਕੱਲ ਜਿਹੜਾ ਖਾਣ ਪੀਣ ਦਾ ਮਾਹੌਲ ਆ, ਇਹ ਚ ਮਾੜੀਆਂ ਮੋਟੀਆਂ ਪ੍ਰੋਬਲਮਾਂ ਹਰੇਕ ਨੂੰ ਆਉਂਦੀਆਂ, ਪਰ ਉਹ ਮੁੰਡਾ ਮਰੀਜ਼ ਨਹੀਂ ਸੀਗਾ।
ਹੂੰ
ਬਾਕੀ ਨਸ਼ਾ
ਇਹ ਤਾਂ ਗੱਲਾਂ ਬਣਾਈਆਂ ਜਾ ਰਹੀਆਂ ਵੀ ਉਹਦੀ ਜਿਹੜੀ ਜਿਹੜਾ ਉਹਦਾ ਇਨਸਾਫ ਆ ਉਹਨੂੰ ਦਵਾਇਆ ਜਾ ਸਕੇ।
ਨਹੀਂ, ਇੱਕ ਗੰਨਾ ਪੱਟਿਆ ਸੀ, ਐਡਾ ਕਿੱਡਾ ਕੁ ਉਹਨੇ ਕਾਂਡ ਕਰਤਾ ਸੀ ਜਿਹੜਾ ਉਹਦੀ ਇੰਨੀ ਕੁੱਟਮਾਰ ਹੋਈ ਕਿ ਜਿਹੜਾ ਉਹ ਅ, ਸੱਟ ਨੂੰ ਨਾ ਸਹਾਰਦਾ ਹੋਇਆ।
ਉਹ ਬੰਦਾ ਜਿਹੜੇ ਨੇ ਕੁੱਟਿਆ ਜੀ ਹੰਕਾਰੀ ਹੈ
ਜੀ।
ਸਮਝ ਨਹੀਂ ਆਈ ਜੀ ਕੋਈ ਗੱਲ।
ਬਹੁਤ ਜ਼ਿਆਦਾ ਹੰਕਾਰੀ ਬੰਦਾ, ਉਹਦੇ ਪਿੰਡ ਦੇ ਬੰਦੇ ਦੱਸ ਰਹੇ ਵੀ ਉਹ ਕਹਿੰਦੇ ਜੇ ਪਰਾਲੀ ਵੀ ਚੱਕ ਵਾਲੇ ਪਰਾਲੀ ਵੀ ਉੱਥੇ ਰਖਾਓ
ਹੂੰ ਜੀ। ਇਹ ਜਿਹੜੇ ਕਿਸਾਨ ਨੇ ਉਹਦੀ ਕੁੱਟਮਾਰ ਕਰੀ ਹੈ, ਉਹ ਤੁਹਾਡੇ ਪਿੰਡ ਦਾ ਜਾਂ ਨਾਲ ਦੇ ਪਿੰਡ ਦਾ?
ਲਹਿਰਾ ਪਤਾ ਦਾ ਜੀ।
ਲਹਿਰਾ ਮਾਪਾ ਜੀ।
ਗੁਆਂਢੀ ਆ ਜੀ ਮੇਰਾ ਇਹ ਜਿਹੜੇ ਨ- ਦਾ ਕ- ਕਤਲ ਹੋਇਆ ਹੈਗਾ, ਗੁਆਂਢੀ ਆ ਮੇਰਾ। ਇਹਨਾਂ ਨੂੰ ਸਾਂਭਣ ਵਾਲਾ ਕੋਈ ਉਹੀ ਸੀ ਇਹਨਾਂ ਦਾ ਸਹਾਰਾ, ਇਹਨਾਂ ਨੂੰ ਕੋਈ ਉਹੇ ਜਿਹਾ ਸਹਾਰਾ ਮਿਲਿਆ।
ਹੂੰ ਹੂੰ
ਕੋਈ ਇਹਨਾਂ ਦਾ ਵਿਚਾਰਿਆਂ ਦਾ ਕੋਈ ਨਹੀਂ, ਇਹ ਤੋਂ ਵਸਾਬ ਵੀ ਨਹੀਂ ਹੁੰਦਾ ਉੱਠ ਕੇ।
ਜੀ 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 ਪ੍ਰਧਾਨ ਜੀ, ਕਿਵੇਂ ਵੇਖੋਗੇ ਜਿਹੜਾ ਤੁਸੀਂ ਕਹਿੰਦੇ ਆ ਵੀ ਆਪਾਂ ਵੀ ਸਾਰੇ ਕਹਿੰਦੇ ਆ ਜਿਹੜਾ ਕਿਸਾਨ ਤੇ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ ਹੈ, ਅੱਜ ਇੱਕ ਮਜ਼ਦੂਰ ਦੇ ਪਰਿਵਾਰ ਦੀ ਮੌਤ ਹੋ ਜਾਂਦੀ ਹੈ, ਉਹ ਕਿਸਾਨ ਦੇ ਖੇਤ ਦੇ ਵਿੱਚੋਂ ਗੰਨਾ ਪੱਟਿਆ ਸੀ ਉਹਨੇ।
ਦੇਖੋ, ਜਿਹੜਾ ਤੁਸੀਂ ਕਹਿੰਦੇ ਵੀ ਕਿਸਾਨ ਤੇ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ, ਇਹ ਨੌ ਮਾਸ ਦਾ ਰਿਸ਼ਤਾ ਕਿਸਾਨਾਂ ਤੇ ਮਜ਼ਦੂਰਾਂ ਦਾ, ਨੌ ਮਾਸ ਦਾ ਰਿਸ਼ਤਾ ਇੱਥੋਂ ਦੇ ਵੱਡੇ ਜ਼ਗੀਰਦਾਰਾਂ ਨਾਲ, ਸਰਮਾਏਦਾਰਾਂ ਨਾਲ, ਜਾਤ ਪਾਤ ਦੇ ਜਿਹੜੇ ਰੰਗ 'ਚ ਰੰਗੇ ਹੋਏ ਹੰਕਾਰੀ ਲੋਕਾਂ ਨਾਲ, ਉਹਨਾਂ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਨਹੀਂ ਹੈਗਾ।
ਹੂੰ ਹੂੰ। ਹੂੰ। ਹੂੰ।
ਜਾਣੀ ਕਈ ਗੱਲਾਂ ਰਲਗੱਡ ਕਰ ਦਿੱਤੀਆਂ ਜਾਂਦੀਆਂ ਨੇ।
ਹੂੰ
ਇਹ ਅਸੀਂ ਇਹਨੂੰ ਕਿਸਾਨ ਨਹੀਂ ਮੰਨਦੇ ਹੈਗੇ।
ਹੂੰ
ਜਿਹੜੀਆਂ ਵੱਡੀਆਂ ਜ਼ਮੀਨਾਂ ਵਾਲੇ ਨੇ, ਬਾਦਲੋਂ ਨਹੀਂ ਵੀ ਕਹਿੰਦੇ ਅਸੀਂ ਕਿਸਾਨ, ਉਹਨਾਂ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਕਾਹਦਾ?
ਹੂੰ
ਸਾਡਾ ਗਰੀਬ ਕਿਸਾਨਾਂ ਨਾਲ ਜਿਹੜੇ ਕਰਜ਼ਿਆਂ 'ਚ ਮਰਦੇ ਹੈਗੇ, ਜਿਹਨਾਂ ਦੀਆਂ ਜ਼ਮੀਨਾਂ ਵਿਕ ਗਈਆਂ ਹੈਗੀਆਂ, ਉਹਨਾਂ ਲੋਕਾਂ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਹੈਗਾ, ਵੱਡੇ ਲੋਕਾਂ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਨਹੀਂ ਹੈਗਾ।
ਹੂੰ ਹੂੰ।
ਇਹ ਜਿਹੜਾ ਮਤਲਬ ਕੁਲਦੀਪ ਸਿੰਘ ਹੈ, ਇਹਨੇ ਜਵਾਕ ਨੂੰ ਤੇ ਇਹਦੇ ਮੁੰਡੇ ਨੇ ਬੁਰੀ ਤਰ੍ਹਾਂ ਦੇ ਨਾਲ ਗੰਨਿਆਂ ਨਾਲ ਕੁੱਟਿਆ ਹੈਗਾ।
ਹੂੰ ਹੂੰ ਹੂੰ
ਹੰਕਾਰ ਇੱਥੋਂ ਤੱਕ ਹੈਗਾ ਵੀ ਉਹਦੇ ਘਰ ਵਾਲੀ ਨੇ ਵੀ ਮਿੰਨਤਾਂ ਕੀਤੀਆਂ ਵੀ ਤੂੰ ਇੰਨਾ ਇਹਨੂੰ ਨਾ ਮਾਰ, ਉੱਤੇ ਡਿੱਗਣ ਤੱਕ ਗਈ ਹੈ, ਪਰ ਉਹਨੇ ਕੋਈ ਵੀ ਮਤਲਬ ਤਰਸ ਨਹੀਂ ਖਾਧਾ ਹੈਗਾ।
ਹੂੰ ਹੂੰ। ਹੂੰ
ਬੱਚੇ ਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ।
ਨਹੀਂ, ਇੱਕ ਗੰਨਾ ਮੈਂ ਪਹਿਲਾਂ ਵੀ ਕਿਹਾ, ਇਹਨੇ ਦਰੰਦਗੀ ਕਿਉਂ ਵਿਖਾਈ ਹੈ? ਜਿਵੇਂ ਕਹਿੰਦੇ ਵੀ ਉਹਦੇ ਘਰ ਵਾਲੀ ਵੀ ਉੱਤੇ ਡਿੱਗੀ, ਮਿੰਨਤਾਂ ਵੀ ਕਰੀਆਂ, ਫਿਰ ਵੀ ਉਹ ਕੁੱਟਦਾ ਰਿਹਾ।
ਕਿਉਂਕਿ ਸਾਡੇ ਨਾਲ ਉਹਨਾਂ ਦਾ ਦੁਸ਼ਮਣਾਨਾ ਰਿਸ਼ਤਾ ਜੀ।
ਹੂੰ
ਸਾਨੂੰ ਉਹ ਇੱਕ ਨਿੱਕੀ ਦੁੱਕੀ ਸਮਝਦੇ ਆ, ਸਾਨੂੰ ਉਹ ਮਤਲਬ ਸਮਝਦੇ ਵੀ ਛੋਟੀ ਜਾਤ ਆ ਇਹ, ਇਹ ਤਾਂ ਦੁੱਕੀ ਪੰਜੀ ਤੇ ਵਿਕਣ ਵਾਲੇ ਹੁੰਦੇ ਆ।
ਹੂੰ। ਹੂੰ ਹੂੰ
ਇਹਨਾਂ ਨੂੰ ਖੇਤਾਂ 'ਚ ਗਈਆਂ ਧੀਆਂ ਭੈਣਾਂ ਨਾਲ ਕੁਛ ਕਰ ਲਓ, ਉਹਨਾਂ ਦੀਆਂ ਉੱਚਾ ਨੀਵਾਂ ਬੋਲ ਲਓ, ਉਹਨਾਂ ਨੂੰ ਗਾਲਾਂ ਕੱਢ ਲਓ, ਉਹਨਾਂ ਦੇ ਕੱਖ ਪੱਟੇ ਸਟਾ ਲਓ।
ਹੂੰ ਹੂੰ। ਹੂੰ
ਇਹ ਬੋਲਣ ਵਾਲੇ ਕੌਣ ਨੇ?
ਹੂੰ
ਉਹਨਾਂ ਦੇ ਦਿਮਾਗ 'ਚ ਇਹ ਇਕੱਲਾ ਜਿਹਨੂੰ ਤੁਸੀਂ ਕਹਿੰਦੇ ਹੋ ਵੀ ਨੌ ਮਾਸ ਦਾ ਰਿਸ਼ਤਾ ਉਹਨਾਂ ਨਾਲ ਨਹੀਂ ਹੈਗਾ।
ਹੂੰ।
ਇਹ ਜਾਤ ਹੰਕਾਰੀ ਨੇ, ਪੈਸੇ ਦੇ ਹੰਕਾਰ 'ਚ ਬੋਲਦੇ ਹੈਗੇ ਆ।
ਹੂੰ
ਇਹਨਾਂ ਦੀਆਂ ਸਿਆਸਤ ਦੇ ਤੌਰ ਦੇ ਉੱਤੇ ਸਿਆਸੀ ਪਾਰਟੀਆਂ ਨਾਲ ਕਰੰਗੜੀਆਂ ਪੈਂਦੀਆਂ ਨੇ।
ਹੂੰ
ਉਹ ਗੱਠ ਜੋੜਨਾ ਤਾਂ ਸਾਡੀ ਲੜਾਈ ਹੈ ਭਰਾਵੋ, ਤੇ ਅੱਜ ਅਸੀਂ ਇੱਥੇ ਲੜਾਈ ਲੈ ਕੇ ਆਏ ਹੈਗੇ।
ਹੂੰ
ਤੇ ਕੱਲ ਦੇ ਅਸੀਂ ਲੱਗੇ ਹੋਏ ਆ, ਕਿਸੇ ਗਰੀਬ ਪਰਿਵਾਰ ਦੀ ਨਾ ਇੱਥੋਂ ਦੇ ਲੋਕਾਂ ਨੇ ਨਾ ਕਿਸੇ ਹੋਰ ਨੇ ਕੋਈ ਗੱਲ ਨਹੀਂ ਸੁਣੀ ਹੈਗੀ। ਅਸੀਂ ਇਹ ਚਾਹੁੰਦੇ ਹੈਗੇ ਆ ਵੀ ਉਹ ਜਿਹੜਾ ਬੰਦਾ ਹੈਗਾ ਉਹ ਗ੍ਰਿਫਤਾਰ ਹੋ ਗਿਆ, ਉਹਦਾ ਮੁੰਡਾ ਵੀ ਗ੍ਰਿਫਤਾਰ ਹੋਵੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਦਿੱਤਾ ਜਾਵੇ ਤੇ ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਨੇ ਜਿਹੜੀਆਂ ਉਹ ਹੋਣ। ਇਹ ਤੋਂ ਬਿਨਾਂ ਮਤਲਬ ਅਸੀਂ ਲੋਕਾਂ ਨੂੰ ਕਹਿਣਾ ਵੀ ਕੋਈ ਸਮਝੌਤੇ ਕਰਨ ਦੀ ਕੋਈ ਹੈ ਨਹੀਂ। ਉਹ ਚਾਹੁੰਦੇ ਆ ਵੀ ਚਾਰ ਛੱਲੜ ਦੇ ਦਿਓ ਤੇ ਕੱਲ ਨੂੰ ਕਹਾਂਗੇ ਵੀ ਇੰਨੇ ਕੁ ਦੀ ਮਾਰ ਹੁੰਦੇ ਆ ਇਹ ਢੇਡ, ਐਂ ਬੋਲਦੇ ਆ ਉਹ। ਇੱਥੇ ਕਹਿੰਦੇ ਸੀ ਕੱਲ ਕੱਲ ਇੱਥੇ ਬੋਲਦੇ ਰਹੇ ਆ ਕੁਝ ਲੋਕ ਵੀ ਢੇਡਾਂ ਨੂੰ ਹੁਣ ਚਾਰ ਪੈਸੇ ਮਿਲਦੇ ਹੈਗੇ ਆ, ਹੁਣ ਉਹ ਲੈਣ ਤੋਂ ਇਨਕਾਰੀ ਹੋਈ ਬੈਠੇ।
ਰਾਤ ਨੂੰ ਜੀ ਉੱਥੇ
ਅਸੀਂ ਅਸੀਂ ਮਤਲਬ ਠੀਕ ਹੈ ਗਰੀਬ ਹੈਗੇ ਆ, ਪਰ ਸਾਡੇ ਚਣਕ ਹੈਗੀ ਆ, ਅਸੀਂ ਜਿਉਂਦੇ ਜਾਗਦੇ ਹੈਗੇ ਆ, ਅਸੀਂ ਐ ਨਹੀਂ ਇਹਨਾਂ ਦੇ ਹੱਥਾਂ 'ਚ ਵਿਕਣ ਵਾਲੇ ਹੈਗੇ। ਅਸੀਂ ਜਥੇਬੰਦੀ ਵੱਲੋਂ ਵੀ ਆਪਣੇ ਮਜ਼ਦੂਰਾਂ ਦੇ ਨਾਲ ਕਹਿੰਦੇ ਵੀ ਇਕੱਠੇ ਹੋ ਭਾਈ, ਆਪਣੇ ਹੱਕਾਂ ਵਾਸਤੇ ਲੜੋ, ਜ਼ਬਰ ਜੁਰਮ ਦੇ ਖਿਲਾਫ ਲੜੋ। ਕਹਿਣ ਨੂੰ ਤਾਂ ਇੱਥੇ ਹੁਣ ਪ੍ਰਧਾਨ ਮੰਤਰੀ ਆ ਕੇ ਗਿਆ ਹੈਗਾ, ਆ ਕੇ ਡੇਰਾ ਬੱਲਾਂ ਗਿਆ ਜਿੱਥੇ ਸਭ ਤੋਂ ਵੱਧ ਰਮਦਾਸੀਏ ਉਸ ਨਾਲ ਜੁੜੇ ਹੋਏ ਹੈਗੇ ਆ, ਉੱਥੇ ਕਹਿ ਗਿਆ ਵੀ ਅਸੀਂ ਮਜ਼ਦੂਰਾਂ ਦੀ ਖਾਤਰ ਅਸੀਂ ਨਵੀਆਂ ਨੀਤੀਆਂ ਬਣਾਈਆਂ ਨੇ, ਅਸੀਂ ਉਹਨਾਂ ਦੀ ਫੇਵਰ 'ਚ ਬੋਲਦੇ ਹੈਗੇ ਆ, ਤੇ ਉੱਥੇ ਉਹਦੇ ਪੱਖ 'ਚ ਅਰਦਾਸਾਂ ਵੀ ਹੋਈਆਂ ਹੈਗੀਆਂ। ਤੇ ਪੰਜਾਬ ਦੇ ਵਿੱਚ ਜਿਹਨੂੰ ਕਿਹਾ ਵੀ ਖੁਸ਼ਹਾਲ ਸੂਬਾ ਹੈਗਾ, ਉਸ ਦੇ ਵਿੱਚ ਤਰਾਸਦੀ ਇਹ ਆ ਵੀ ਇੱਕ ਗੰਨੇ ਦੀ ਖਾਤਰ ਇੱਕ ਮਾਂ ਤੇ ਪਿਓ ਦਾ ਪੁੱਤਾ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ ਹੈਗਾ, ਤੇ ਉਹਦੀ ਖਾਤਰ ਸੰਘਰਸ਼ ਕਰਕੇ ਕੇਸ ਆ ਜਿਹੜਾ ਉਹ ਦਰਜ ਕਰਾਉਣਾ ਪੈਂਦਾ। ਜਥੇਬੰਦੀ ਨਾ ਆਉਂਦੀ ਹੋ ਸਕਦਾ ਇਹ ਮੰਨ ਲਾ ਇੱਥੇ ਗੁੱਤ-ਮੁੱਤ ਹੋ ਜਾਂਦਾ, ਹੁਣ ਉਹਦੇ ਸੰਸਕਾਰ ਹੋ ਜਾਂਦੇ, ਪੈਸੇ ਲੈਣ ਵਾਲੇ ਪੈਸੇ ਲੈ ਜਾਂਦੇ, ਮਾਂ-ਬਾਪ ਇੱਥੇ ਮਤਲਬ ਤਰਸਦੇ ਮਰਦੇ।
ਜੀ, ਜਿਹੜੇ ਨੌਜਵਾਨ ਦੀ ਮੌਤ ਹੋਈ ਆ ਉਹਦਾ ਹੁਣ ਸੰਸਕਾਰ ਹੋ ਗਿਆ ਜਾਂ ਕਰਨਾ
ਨਹੀਂ? ਉਹ ਮੋਰਚਰੀ ਚ ਆ। ਸਾਡਾ ਇਹ ਫੈਸਲਾ ਹੈਗਾ ਵੀ ਜਦੋਂ ਤੱਕ ਉਹ ਬੰਦੇ ਨਹੀਂ ਫੜੇ ਜਾਂਦੇ ਹੈਗੇ, ਠੀਕ ਹੈ ਨਹੀਂ, ਉਦੋਂ ਤੱਕ ਅਸੀਂ ਉਹਦਾ ਸੰਸਕਾਰ ਨਹੀਂ ਕਰਾਂਗੇ।
ਕਿੰਨੇ ਕਿੰਨੇ ਦੋਸ਼ੀ ਲਿਖਾਏ ਆ ਤੁਸੀਂ ਹੁਣ ਤੱਕ? ਬਿਆਨ ਤਾਂ ਲਿਖੇ ਹੋਣੇ ਆ।
ਦੋ ਬੰਦੇ ਆ, ਇੱਕ ਫੜ ਲਿਆ ਕੁਲਦੀਪ, ਉਹਦਾ ਮੁੰਡਾ ਜਿਹੜਾ ਉਹ ਫਰਾਰ ਹੈਗਾ, ਉਹਨੂੰ ਹਜੇ ਫੜਿਆ ਨਹੀਂ ਜਾ ਰਿਹਾ ਜਿਹੜੇ ਪ੍ਰਸ਼ਾਸਨ ਪੁਲਿਸ ਆ ਹੋਰ ਆ, ਪਿੰਡ ਦੇ ਜਾਂ ਇਲਾਕੇ ਦੇ ਜਿਹੜੇ ਸਿਆਸੀ ਬੰਦੇ ਹੈਗੇ ਆ, ਉਹ ਪਰਿਵਾਰ ਦੇ ਉੱਤੇ ਦਹਿਸ਼ਤ ਪਾ ਰਹੇ ਹੈਗੇ, ਉਹਨਾਂ ਨੂੰ ਕੰਪੈਲ ਕਰ ਰਹੇ ਆ ਵੀ ਐਂ ਕਰ ਲਓ, ਐਂ ਕਰ ਲਓ, ਐਂ ਕਰ ਲਓ।
ਜੀ।
ਉਹਨਾਂ ਨੂੰ ਡਰਾ ਰਹੇ ਹੈਗੇ ਆ ਵੀ ਤੁਸੀਂ ਭਾਈ ਵਕੀਲ ਕਿੱਥੋਂ ਕਰੋਗੇ, ਤੁਹਾਡਾ ਡੇਢ ਲੱਖ ਰੁਪਈਆ ਕੌਣ ਦੇਊਗਾ ਵਕੀਲ ਨੂੰ, ਤੁਸੀਂ ਤਰੀਕਾਂ ਤੇ ਕਿਹੜਾ ਜਾਊਗਾ। ਇਹਦਾ ਮਤਲਬ ਹੈਗਾ ਵੀ ਤੁਸੀਂ ਚੁੱਪ ਕਰਕੇ ਜਿਹੜੇ ਚਾਰ ਪੈਸੇ ਦਿੰਦੇ ਆ ਉਹ ਲੈ ਕੇ ਆਪਦੀ ਜੇਬ 'ਚ ਪਾਓ, ਮੁੰਡੇ ਦਾ ਸੰਸਕਾਰ ਕਰੋ, ਭੋਗ ਪਾਓ, ਮਰਨ ਵਾਲੇ ਘਰੇ ਆਉਣ। ਆਹ ਚਾਲਾਂ ਚੱਲੀਆਂ ਜਾ ਰਹੀਆਂ ਸਾਡੇ ਲੋਕਾਂ ਦੇ।
ਜੀ ਜੀ, ਆਮ ਤੌਰ ਤੇ ਕਿਹਾ ਜਾਂਦਾ ਵੇਖੋ ਜਿਹੜਾ ਮਰਨ ਵਾਲਾ ਤਾਂ ਮਰ ਗਿਆ ਤੇ ਪਰਿਵਾਰ ਦੀ ਪਿੱਛੇ ਮਦਦ ਹੋ ਜੂ ਕਿ ਤੁਸੀਂ ਲੈ ਲਓ ਜਿਹੜਾ ਚਾਰ ਪੰਜ ਲੱਖ ਲੈਂਦਾ ਤੇ ਮਿੱਟੀ ਨਾ ਰੋਲੋ।
ਦੇਖੋ ਜੀ, ਪੁੱਤਾਂ ਦੇ ਮੁੱਲ ਤਾਂ ਦੁਨੀਆ ਚਾਹੇ ਇੱਧਰਲੀ ਇੱਧਰ ਆ ਜੇ, ਪੁੱਤਾਂ ਦੇ ਮੁੱਲ ਨਹੀਂ ਮਿਲ ਕੋਈ ਦੇ ਸਕਦਾ।
ਹੂੰ ਹੂੰ।
ਠੀਕ ਹੈ ਨੀ? ਜਿਹੜੇ ਲਾਲ ਗਵਾਚ ਜਾਂਦੇ ਨੇ ਉਹ ਨਹੀਂ ਮਿਲਦੇ ਹੈਗੇ ਮਾਪਿਆਂ ਨੂੰ। ਠੀਕ ਹੈ ਨੀ? ਇਹ ਬਜ਼ੁਰਗ ਬੈਠਾ ਜੀ, ਤੁਸੀਂ ਇੰਟਰਵਿਊ ਕੀਤੀ ਹੈ, ਤੋਰ ਇਹ ਤੋਂ ਨਹੀਂ ਹੁੰਦਾ, ਅਪਾਹਜ ਹੈਗਾ, ਮਾਂ ਨੂੰ ਕੱਲ ਦੀਆਂ ਦੰਦਲਾਂ ਪੈਂਦੀ ਹੈਗੀ। ਠੀਕ ਹੈ ਨੀ? ਕਿਸੇ ਸਿਆਣੇ ਨੇ ਪੁੱਛਿਆ ਸੀ ਵੀ ਸਭ ਤੋਂ ਵੱਡਾ ਭਾਰ ਕਿਹਦਾ ਹੁੰਦਾ? ਕਿਸੇ ਨੇ ਕਿਹਾ ਪਹਾੜ ਹੁੰਦੇ ਜੀ ਭਾਰੀ, ਕਿਸੇ ਨੇ ਕਿਹਾ ਧਰਤੀ ਦਾ ਭਾਰ, ਕਿਸੇ ਦਾ ਕੁਛ ਕਿਹਾ।
ਸਿਆਣਾ ਬੰਦਾ ਕਹਿੰਦਾ ਇਹਨਾਂ ਦਾ ਭਾਰ ਨਹੀਂ ਹੁੰਦਾ ਹੈਗਾ।
ਹੂੰ।
ਸਭ ਤੋਂ ਵੱਡਾ ਭਾਰ ਉਹ ਹੁੰਦਾ ਜਦੋਂ ਨੌਜਵਾਨ ਪੁੱਤ ਦੀ ਅਰਥੀ ਜਿਹੜਾ ਪਿਓ ਲੈ ਕੇ ਜਾਂਦਾ ਨਾ, ਉਦੋਂ ਵੱਡਾ ਭਾਰ ਨਹੀਂ ਕੋਈ ਇਸ ਸੰਸਾਰ ਦੇ ਉੱਤੇ ਹੈਗਾ।
ਹੂੰ। ਹੂੰ। ਜੀ।
ਅੱਜ ਐਡਾ ਭਾਰ ਸਾਡੇ ਉਸ ਪਿਓ ਤੇ ਪਿਆ ਹੋਇਆ ਅਸੀਂ ਉਹਦੀ ਖਾਤਰ ਖੜੇ ਹਾਂ।
ਜੀ, ਪ੍ਰਧਾਨ ਜੀ, ਜੇਕਰ ਉਹ ਨੌਜਵਾਨ ਦੀ ਤੁਸੀਂ ਕਹਿੰਦੇ ਵੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਤੁਹਾਡੇ ਵੱਲੋਂ ਕੋਈ ਸੰਘਰਸ਼ ਵਿੱਢਿਆ ਜਾਊਗਾ ਕੋਈ?
ਅਸੀਂ ਤਾਂ ਅੱਜ ਉੱਥੇ ਧਰਨਾ ਲਾਉਣਾ ਸੀ, ਕਿਉਂਕਿ ਸਿਆਸੀ ਪਾਰਟੀਆਂ ਹੈਗੀਆਂ, ਉਹ ਸਵੇਰ ਦੀਆਂ ਵੀ ਐਂ ਕਰ ਲਓ ਐਂ ਕਰ ਲਓ, ਇੱਕ ਗਧੀ ਗੇਟ ਪਾ ਕੇ ਅਸੀਂ ਤਾਂ ਥਾਣੇ ਜਾਣਾ ਸੀ ਅੱਜ, ਉਹਦੀ ਗ੍ਰਿਫਤਾਰੀ ਵਾਸਤੇ ਧਰਨਾ ਲਾਉਣਾ ਸੀ। ਸੋ ਉਹਦੇ ਕਰਕੇ ਉਹਨਾਂ ਨੇ ਗੱਲ ਗਲਤ ਲਾਈ ਹੋਈ ਹੈ। ਅਸੀਂ ਆਹ ਲੋਕ ਖੜੇ ਹੈਗੇ, ਜਿੰਨਾ ਇਹ ਸਹਿਯੋਗ ਦੇਣਗੇ ਅਸੀਂ ਮੂਹਰੇ ਹੋ ਕੇ ਲੜਾਂਗੇ। ਹੁਣ ਜੇ ਇਹ ਨਾ ਲੱਗੇ ਭਾਈ, ਕੱਲ ਦੇ ਲੱਗੇ ਹੋਏ ਆ, ਹੁਣ ਕਿੰਨਾ ਕੁ ਇਕੱਠੇ ਰਹਿੰਦੇ ਆ, ਉਹਦੇ ਹਿਸਾਬ ਨਾਲ ਅਸੀਂ ਗਾਹਾਂ ਚੱਲਾਂਗੇ। ਸੰਘਰਸ਼ ਸਾਡਾ ਏਮ ਆ।
ਜੀ, ਜਿਸ ਘਰੇ ਖੜੇ ਆ ਇਹ ਉਸੇ ਨੌਜਵਾਨ ਦਾ ਘਰ ਹੈ?
ਹਾਂ, ਨਾਲ ਹੈ ਹਾਂ, ਨਾਲ ਹੀ ਹੈ ਬਿਲਕੁਲ, ਇਹਦੇ ਨਾਲ ਸਾਂਝਾ ਘਰ ਘਰ ਹੈਗਾ।
ਉਹ ਪਹਿਲੇ ਪਾਸੇ
ਘਰ ਦੇਖੋ ਤੁਸੀਂ
ਕਿਵੇਂ ਤੁਸੀਂ ਕਿਵੇਂ ਦੇਖਦੇ ਹੋ, ਤੁਸੀਂ ਤਾਂ ਇੱਥੇ ਰਹਿੰਦੇ ਹੋ, ਤੁਸੀਂ ਪਰਿਵਾਰ ਨੂੰ ਕਿਵੇਂ?
ਉਹਨੇ ਜੀ ਪਹਿਲਾਂ ਵੀ ਕਹਾੜੇ ਨਾਲ ਬੰਦਾ ਵੱਢਿਆ ਹੈਗਾ, ਹੰਕਾਰੀ ਬੰਦਾ ਉਹ ਜਿਹੜੇ ਨੇ ਕਤਲ ਕਰਿਆ ਜੀ, ਪਹਿਲਾਂ ਵੀ ਕਤਲ ਕਰਿਆ ਉਹਨਾਂ ਦਾ
ਜੀ।
ਇਹ ਹੁਣ ਗਰੀਬ ਬੰਦੇ ਆ ਵਿਚਾਰੇ, ਸਾਡੇ ਜਮਾ ਮੇਰੇ ਗਮਾਂਢੀ ਆ, ਜੂਨ ਗੁਜ਼ਾਰਾ ਕਰਦੇ ਸੀ, ਹੁਣ ਇਹਨਾਂ ਦਾ ਬੁਰਾ ਹਾਲ ਹੋ ਜੂ। ਜੇ ਮੈਂ ਆਖਾਂ ਵੀ ਮੈਂ ਦੇ ਦੂੰ, ਮੇਰੇ ਤਾਂ ਜੀ ਰਹਿ ਗਏ ਨਹੀਂ ਪਲਦੇ ਮੈਥੋਂ, ਮੈਂ ਕਿੱਥੋਂ ਪਾਲ ਦੂੰਗਾ
ਜੀ। ਜੀ, ਇਹ ਕੋਈ ਗੰਨੇ ਨੂੰ ਲੈ ਕੇ ਜਾਂ ਕੋਈ ਵਿੱਚੋਂ ਕੋਈ ਹੋਰ ਰੰਜਿਸ਼ ਹੁੰਦੀ ਹੈ? ਕਈ ਵਾਰ ਗੰਨੇ ਦਾ ਬਹਾਨਾ ਬਣ ਜਾਂਦਾ।
ਦਿਹਾੜੀ ਗਿਆ ਸੀਗਾ ਜੀ ਉੱਥੇ,
ਦੂਜੇ ਪਿੰਡ ਦਾ
ਦਿਹਾੜੀ ਗਿਆ ਸੀਗਾ ਜੀ, ਤੇ ਉੱਥੇ ਗੰਨੇ ਪਿੱਛੇ ਬੰਦਾ ਮਾਰਿਆ ਜੀ।
ਹੂੰ ਹੂੰ
ਉਹ ਸਾਡਾ ਭਰਾ ਹੀ ਸਾਡੇ ਨਾਲ ਰਹਿੰਦਾ ਸੀਗਾ ਜੀ।
ਤੁਸੀਂ ਵੀ ਨਾਲ ਜਾਂਦੇ ਸੀ ਉਹਦੇ?
ਨਾ ਨਾ ਜੀ, ਕੰਮ ਤੇ ਨਹੀਂ ਜਾਂਦੇ ਸੀ। ਉਹ ਸਾਡਾ ਭਰਾ ਸੀਗਾ ਜੀ, ਸਾਡੇ ਗੁਆਂਢੀ ਹੈ ਜੀ।
ਮੁੰਡੇ ਦਾ ਸੁਭਾਅ ਸੁਭੂ ਕਿਹੋ ਜਿਹਾ ਸੀ?
ਬਹੁਤ ਵਧੀਆ, ਨਾਈਸ ਸੁਭਾਅ ਸੀ, ਵਧੀਆ ਸੀਗਾ ਜੀ, ਨਰਮ ਬਹੁਤ ਸੀ ਜੀ।
ਜੀ।
ਹਾਂਜੀ, ਤੇ ਉਹਦੇ ਬਸ ਹਲੇ ਮਾਤਾ ਪਿਤਾ ਰਹਿ ਗਏ ਜੀ, ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਹੂੰ
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ ਪੁਲਿਸ ਪ੍ਰਸ਼ਾਸਨ ਨੂੰ।
ਜੀ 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 ਜੀ।
ਹਾਂਜੀ
ਇੱਥੇ ਕੁਝ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਪਹੁੰਚੀਆਂ, ਉਹ ਇਨਸਾਫ ਦੀ ਮੰਗ ਕਰ ਰਹੀਆਂ। ਕਹਿੰਦੇ ਕਿ ਇੱਕ ਦੋਸ਼ੀ ਹੈ ਜਿਹੜਾ ਮੁੰਡੇ ਦਾ ਪਿਤਾ, ਉਹ ਫੜਿਆ ਗਿਆ ਤੇ ਜਿਹੜੀ ਉਹਦੇ ਮੁੰਡੇ ਦੀ ਗ੍ਰਿਫਤਾਰੀ ਨਹੀਂ ਹੁੰਦੀ ਹੋਈ। ਜੇਕਰ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਜਿਹੜਾ ਸਾਡਾ ਅਗਲਾ ਸੰਘਰਸ਼ ਜਾਰੀ ਰਹੂਗਾ, ਧਰਨਾ ਵੀ ਲਾਇਆ ਜਾਊਗਾ। ਤੇ ਇੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ।
ਅਸੀਂ ਇਹ ਨਹੀਂ ਹੋਣ ਦੇਣਾ ਚਾਹੁੰਦੇ, ਕਰ ਲੈਣ ਇਹ, ਠੀਕ ਹੈ ਨੀ, ਇਹਦਾ ਸਾਨੂੰ ਕੋਈ ਨਹੀਂ। ਯੂਨੀਅਨ ਵੱਲੋਂ ਜਦੋਂ ਅਸੀਂ ਕਹਾਂਗੇ ਆ ਲੋਕਾਂ ਦੇ ਸਿਰ ਤੇ, ਅਸੀਂ ਕਹਿੰਦੇ ਜੋ ਸਮਝੌਤਾ ਹੋਣਾ ਚਾਹੀਦਾ ਲੋਕਾਂ ਦੀ ਮਾਨਸਿਕਤਾ ਦੇ ਨਾਲ ਹੋਣਾ ਚਾਹੀਦਾ, ਇਹਨਾਂ ਦੀ ਰਾਏ ਮੁਤਾਬਕ ਹੋਣਾ ਚਾਹੀਦਾ। ਪੈਸੇ ਦੇ ਦੇਣਗੇ ਉਹ ਚਾਰ ਘੱਟ ਮਿਲ ਜਾਣ, ਪਰ ਜਿਹੜਾ ਉਹਨੇ ਸਾਡੇ ਬੱਚੇ ਨੂੰ ਮਾਰਿਆ ਹੰਕਾਰ ਚ ਆ ਕੇ, ਠੀਕ ਹੈ ਨੀ, ਉਹਦਾ ਉਹ ਰੰਗੜਾਊਪਣਾ ਕਦੋਂ ਨਿਕਲੂਗਾ?
ਨਹੀਂ, ਉਹਨੂੰ ਅਰੈਸਟ ਕੀਤਾ ਆਪਾਂ।
ਨਹੀਂ, ਅਰੈਸਟ ਕੀਤਾ, ਠੀਕ ਹੈ, ਐਫ ਆਈ ਆਰ ਦਰਜ ਹੋ ਗਈ, ਠੀਕ ਹੈ।
ਐਫ I R ਦਰਜ ਹੋਈ ਹੈ,
ਕੱਲ ਦੇ ਅਸੀਂ ਵੀ ਫਿਰਦੇ ਹਾਂ, ਤੁਸੀਂ ਸਾਡੀ ਗੱਲ ਮੰਨੀ ਆ, ਸੱਚ ਦੇ ਨੇੜੇ ਤੁਸੀਂ ਢੁਕੇ ਹੈਗੇ, ਧੰਨਵਾਦ ਤੁਹਾਡਾ ਵੀ। ਪਰ ਇਹ ਹੈਗਾ ਵੀ ਪੁਲਿਸ ਤਾਂ ਜਾਂਦਾ ਆਉਂਦਾ ਰਹਿੰਦਾ ਜੇਲ੍ਹਾਂ 'ਚ, ਪਰ ਜਦੋਂ ਤੱਕ ਉਹ ਪਿੰਡ ਦੇ ਵਿੱਚ ਖੜ ਕੇ ਜਾਂ ਥਾਣੇ ਦੇ ਵਿੱਚ ਖੜ ਕੇ ਉਸ ਗੱਲ ਦੇ ਗੁਨਾਹ ਦੀ ਆਪ ਮਾਫੀ ਨਹੀਂ ਮੰਗਦਾ ਹੈਗਾ, ਪੈਸੇ ਦਿੱਤਿਆਂ ਦਾ ਵੀ ਸਾਡੇ ਵਾਸਤੇ ਕੀ ਹੈਗਾ? ਕੱਲ ਨੂੰ ਅਗਲੇ ਕਹਿਣਗੇ ਚੂੜੇ ਦੇ ਚਮਾਰਾਂ ਨੂੰ ਦੇਤੇ ਅਸੀਂ ਚਾਰ ਪੈਸੇ, ਆ ਫਿਰਦੇ ਆ ਅਸੀਂ ਤਾਂ ਉਹ ਨੀਵਾਂ ਹੀ ਕਰਨੇ ਆ, ਜਿਹੜੇ ਹੰਕਾਰ 'ਚ ਉਹ ਬੋਲਿਆ, ਹੰਕਾਰ ਤੋੜਨਾ ਉਹ।
ਜੀ।
ਸਾਡੀ ਪੈਸਿਆਂ ਨਾਲੋਂ ਲੜਾਈ ਵੱਧ ਉਹ ਆ।
ਹੂੰ ਜੀ, ਇਹ ਦੋਸ਼ੀ ਕੀ ਮੰਗਦਾ ਹੈ ਜੀ? ਦੋਸ਼ੀ ਨੇ ਵੀ ਗੰਨੇ ਨੂੰ ਕਰਕੇ ਜਿਹੜਾ ਮੁੰਡੇ ਦਾ ਕੁੱਟਮਾਰ ਕਰਿਆ ਜਾਂ ਕੁਝ ਵਿੱਚ ਹੋਰ ਕੋਈ ਗੱਲਬਾਤ ਹੈ?
ਕੁਲਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜੀ।
ਜੀ।
ਉਹ ਇਹੀ ਕਹਿ ਰਿਹਾ ਸੀ, ਕਹਿੰਦਾ ਵੀ ਸਾਡੇ ਖੇਤ 'ਚ ਕਮਾਦ ਲਾਇਆ ਹੋਇਆ ਸੀ।
ਹੂੰ।
ਪਹਿਲਾਂ ਵੀ ਗੰਨੇ ਜਿਹੜਾ ਕੋਈ ਆਸੇ ਉਹ ਉਹ ਰਸਤੇ ਦੇ ਉੱਪਰ ਹੀ ਆ ਖੇਤ ਉਹਨਾਂ ਦਾ।
ਜੀ।
ਪਹਿਲਾਂ ਵੀ ਲੋਕ ਕਹਿੰਦੇ ਪੱਟ ਕੇ ਲੈ ਜਾਂਦੇ ਆ।
ਹੂੰ।
ਇਹ ਇਹ ਮੁੰਡੇ ਨਾਲ ਦਾ ਲੜਾਈ ਝਗੜਾ ਹੋਇਆ ਉਦੋਂ।
ਜੀ।
ਤੇ ਉਹ ਕੁੱਟਮਾਰ ਉਹਨੇ ਕੀਤੀ, ਉਹਦੇ ਸੱਟਾਂ ਜ਼ਿਆਦਾ ਲੱਗ ਗਈਆਂ ਉਹਦੇ।
ਹੂੰ।
ਉਹਦੇ ਕਰਕੇ ਮੁੰਡੇ ਦਾ
ਕੀ ਮੇਜਰ ਸੱਟ ਕੀ ਲੱਗੀ ਜਿਹਦੇ ਉਹ ਇੰਨੀ ਪੀੜ ਨਾ ਸਹਾਰਦਾ?
ਪੇਟ 'ਚ ਹੈ ਜੀ। ਉਹ ਤਾਂ ਹੁਣ ਉਹ ਡਾਕਟਰ ਹੀ ਦੱਸਣਗੇ ਉਹਨਾਂ ਦੀ।
ਪੇਟ 'ਚ ਜ਼ਿਆਦਾ ਦੱਸਿਆ ਜਾ ਰਿਹਾ ਜੀ। ਇੱਕ ਜਿਵੇਂ ਹੁਣ ਗ੍ਰਿਫਤਾਰੀ ਨੂੰ ਲੈ ਕੇ ਜਿਹੜੇ ਆਗੂ ਵੀ ਪਹੁੰਚੇ ਕੁਝ ਮਜ਼ਦੂਰ, ਉਹ ਕਹਿੰਦੇ ਵੀ ਗ੍ਰਿਫਤਾਰੀ ਉਹਦੇ ਫਾਦਰ ਦੀ ਹੋ ਗਈ ਆ, ਉਹਦੇ ਬੇਟੇ ਦੀ ਗ੍ਰਿਫਤਾਰੀ ਨਹੀਂ ਹੋਈ।
ਉਹਦੇ ਰੇਡਾਂ ਕਰ ਰਹੇ ਆ ਜੀ, ਉਹ ਵੀ ਜਲਦ ਗ੍ਰਿਫਤਾਰ ਕਰ ਲਾਂਗੇ ਹਾਂਜੀ।
ਜੀ। ਪਰਿਵਾਰ ਨੇ ਕਿੰਨੇ ਬੰਦਿਆਂ ਦੇ ਨਾਂ ਲਿਖਾਏ ਹੁਣ ਤੱਕ?
ਦੋ ਬੰਦੇ ਦੇ।
ਦੋ ਬੰਦਿਆਂ ਦੇ।
ਇੱਕ ਕੁਲਦੀਪ ਸਿੰਘ ਹੈ, ਇੱਕ ਕੁਲਦੀਪ ਸਿੰਘ ਦਾ ਬੇਟਾ।
ਜੀ। ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ ਇਹਨਾਂ ਦੀ, ਜਿਵੇਂ ਆਮ ਤੌਰ ਤੇ ਪਿੰਡਾਂ ਦੇ ਵਿੱਚ ਹੋ ਜਾਂਦੀ ਹੈ ਕੋਈ?
ਨਹੀਂ ਜੀ ਨਹੀਂ, ਉਹ ਤਾਂ ਅਚਾਨਕ ਹੀ ਉਹਦਾ ਉੱਥੇ ਉਹਨੇ ਗੰਨੇ ਪੱਟਣ ਪਿੱਛੇ ਲੜਾਈ ਹੋਈ ਹੈ ਤੇ ਉਹਦੇ ਸੱਟਾਂ ਲੱਗ ਗਈਆਂ।
ਜੀ, ਕੋਈ ਕਿਸਾਨ ਤੇ ਉੱਤੇ ਕੋਈ ਪਹਿਲਾਂ ਵੀ ਕੋਈ ਪਰਚਾ ਵਗੈਰਾ ਹੈ?
ਨਹੀਂ, ਉਹ ਵੈਰੀਫਾਈ ਕਰ ਰਹੇ ਹਾਂ, ਮੈਂ ਹੁਣ ਦੇਖਿਆ, ਵੈਰੀਫਾਈ ਕਰ
ਜੀ। ਧੰਨਵਾਦ ਜੀ।